ਇੱਥੇ ਹੀ ਵੱਜਿਆ ਸੀ ਤੇ ਇੱਥੇ ਹੀ ਬਲਾਸਟ ਹੋਇਆ ਸੀਗਾ। ਉਹ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ 10-15 ਕਿਲੋ ਦਾ ਕੋਈ ਵੱਟਾ ਸਿਰ 'ਚ ਕਿਸੇ ਨੇ ਮਾਰ ਦਿੱਤਾ ਤੇ ਪੂਰੀ ਬਾਡੀ ਜਿਹੜੀ ਇੱਕਦਮ ਸ਼ੇਕ ਕਰ ਗਈ ਸੀ। ਉਦੋਂ ਸਾਨੂੰ ਮਹਿਸੂਸ ਹੋਣ ਲੱਗ ਗਿਆ ਵੀ ਇਹ ਅਸੀਂ ਟਾਰਗੇਟ ਤੇ ਆ ਗਏ ਆ, ਕਿਉਂਕਿ ਡਰੋਨ ਬਿਲਕੁਲ 90 ਡਿਗਰੀ ਸਾਡੇ ਉੱਪਰ ਆ ਚੁੱਕਾ ਸੀਗਾ ਉਦੋਂ। ਇੰਨੀ ਦੇਰ 'ਚ ਇੱਕ ਸ਼ੈਲ ਜਿਹੜਾ ਮੇਰੇ ਕੈਮਰਾਮੈਨ ਦੀ ਇੱਥੇ ਪਿੱਠ 'ਚ ਵੱਜਿਆ ਆ ਕੇ। ਤਿਉਂ ਹੀ ਮੈਨੂੰ ਲੱਗਿਆ ਕਿ ਮੇਰੇ ਉੱਤੇ ਕੁਝ ਜ਼ਬਰਦਸਤ ਕੋਈ ਚੀਜ਼ ਇੱਕਦਮ ਮੇਰੇ ਵੱਲ ਆ ਰਹੀ ਹੈ। ਮੈਂ ਇਦਾਂ ਅੱਖਾਂ ਉੱਪਰ ਕੀਤੀਆਂ ਤਾਂ ਸ਼ੈਲ ਆ ਰਿਹਾ ਸੀ ਉੱਤੋਂ। ਇੱਥੇ ਵੱਜਿਆ ਤੇ ਇੱਥੇ ਹੀ ਬਲਾਸਟ ਹੋਇਆ। ਉਹ ਬਲਾਸਟ ਹੋਇਆ ਤਾਂ ਸਾਰੇ ਪਾਸੇ ਇੱਦਾਂ ਧੂੰਆਂ ਹੀ ਧੂੰਆਂ ਜਿਹੜਾ ਮੇਰੇ ਫੈਲ ਗਿਆ, ਅੱਖਾਂ ਮੱਚਣ ਲੱਗ ਪਈਆਂ। ਤੇ ਮੈਂ ਆਪਣੇ ਆਪ ਨੂੰ ਕੌਨਸ਼ੀਅਸ ਹੀ ਰੱਖਿਆ। ਮੈਂ ਕਿਹਾ ਮੈਨੂੰ ਲੱਗ ਰਿਹਾ ਸੀ ਮੈਂ ਬੇਹੋਸ਼ ਹੁਣ ਹੋਇਆ, ਹੁਣ ਹੋਇਆ, ਹੁਣ ਹੋਇਆ, ਕਿਉਂਕਿ ਨਾ ਤਾਂ ਕੁਝ ਸੁੱਝ ਰਿਹਾ ਸੀ, ਨਾ ਹੀ ਕੁਝ ਦਿਖ ਰਿਹਾ ਸੀ ਸਾਹਮਣੇ। ਤੇ ਮੈਂ ਇੱਦਾਂ ਹੀ ਤੁਰਿਆ ਹੀ ਆਇਆ। ਸ਼ਾਇਦ ਉਸ ਤੋਂ ਬਾਅਦ ਵੀਡੀਓ ਵੀ ਤੁਸੀਂ ਦੇਖਿਆ ਹੋਣਗੀਆਂ। ਤੇ ਜਿਉਂ ਹੀ ਮੈਂ ਆਪਣਾ ਹੱਥ ਇਸ ਤਰ੍ਹਾਂ ਕੀਤਾ ਤਾਂ ਮੇਰਾ ਹੱਥ ਸਾਰਾ ਖੂਨ ਨਾਲ ਭਰਿਆ ਹੋਇਆ ਸੀ। ਜੇਕਰ ਮੈਂ ਇੱਦਾਂ ਦੇਖਦਾ ਰਹਿ ਜਾਂਦਾ ਤਾਂ ਸ਼ਾਇਦ ਮੇਰੀ ਅੱਖ ਤੇ ਵੱਜਦਾ। ਮੈਂ ਕੱਲ੍ਹ ਬਕਾਇਦਾ ਤੌਰ ਦੇ ਉੱਤੇ ਡੀਜੀਪੀ ਪੰਜਾਬ ਨੂੰ ਈਮੇਲ ਕੀਤੀ ਹੈ, ਲੈਟਰ ਲਿਖ ਕੇ ਐਕਸ਼ਨ ਲਿਆ ਜਾਏ, ਭਾਵੇਂ ਉਸ ਵਾਸਤੇ ਹਰਿਆਣਾ ਪੁਲਿਸ ਜ਼ਿੰਮੇਵਾਰ ਹੈ, ਜੋ ਵੀ ਕੋਈ ਜ਼ਿੰਮੇਵਾਰ ਹੈ ਤਾਂ ਉਸ ਦੇ ਖਿਲਾਫ ਲੀਗਲ ਐਕਸ਼ਨ ਜ਼ਰੂਰ ਲਿਆ ਜਾਏ। ਕੱਲ੍ਹ ਰਾਤ ਵੀ ਉੱਥੇ ਸ਼ੈਲਿੰਗ ਹੋਈ ਹੈ, ਅੱਜ ਵੀ ਦੁਪਹਿਰੇ ਮੈਨੂੰ ਪਤਾ ਲੱਗਿਆ ਕਿ ਸ਼ੈਲਿੰਗ ਹੋਈ ਹੈ, ਕਾਫੀ ਕਿਸਾਨ ਫੱਟੜ ਹੋਏ ਨੇ।
ਕਿਸਾਨੀ ਅੰਦੋਲਨ ਦਾ ਦੂਜਾ ਭਾਗ ਜਿੱਥੇ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਦੇ ਵਾਸਤੇ ਇੱਕ ਮੁੱਖ ਵਤੀਰਾ ਸੀ, ਉੱਥੇ ਹੀ ਇਹ ਦਰਦਨਾਕ ਸਾਬਤ ਹੋ ਰਿਹਾ ਹੈ। ਉੱਥੇ ਲੋਕਾਂ ਵਾਸਤੇ, ਕਿਸਾਨਾਂ ਵਾਸਤੇ ਔਰ ਖਾਸ ਕਰਕੇ ਜੋ ਇਸ ਇਵੈਂਟ ਨੂੰ ਕਵਰ ਕਰ ਰਹੇ ਸੀ ਉਹਨਾਂ ਪੱਤਰਕਾਰਾਂ ਵਾਸਤੇ। ਪੱਤਰਕਾਰਾਂ ਨੂੰ ਇਸ ਅੰਦੋਲਨ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਭਾਵੇਂ ਆਮ ਲੋਕਾਂ ਦੇ ਨਾਲ, ਆਮ ਕਿਸਾਨਾਂ ਦੇ ਨਾਲ ਉਹਨਾਂ ਦੀ ਹੁੰਦੀ ਝੜਪ ਹੋਵੇ ਜਾਂ ਫਿਰ ਉਹਨਾਂ ਦੇ ਉੱਤੇ ਹੋਏ ਹਮਲਿਆਂ ਦੀ ਗੱਲ ਕੀਤੀ ਜਾਵੇ, ਲਗਾਤਾਰ ਪੱਤਰਕਾਰ ਇਸ ਦੇ ਨਾਲ ਜੂਝਦੇ ਨਜ਼ਰ ਆਏ ਨੇ। ਹੁਣ ਵੀ ਇੱਕ ਪੱਤਰਕਾਰ ਤੁਹਾਡੇ ਸਾਹਮਣੇ ਲੈ ਕੇ ਆਏ ਆ, ਉਹਨਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦੇਖਿਆ ਹੋਵੇਗਾ, ਖੂਨੋ ਖੂਨ ਹੋਏ ਉਹ ਲੰਘਦੇ ਨਜ਼ਰ ਆ ਰਹੇ ਸੀ, ਉਹਨਾਂ ਦੇ ਸਿਰ ਤੋਂ ਖੂਨ ਚੋਂਦਾ ਨਜ਼ਰ ਆ ਰਿਹਾ ਸੀ। ਉਸ ਵੇਲੇ ਜਦੋਂ ਦੂਜੇ ਪਾਸਿਓਂ, ਹਰਿਆਣੇ ਦੇ ਪਾਸਿਓਂ ਲਗਾਤਾਰ ਸਮੋਕ ਬੰਬਸ, ਗੈਸ ਕੈਨਿਸਟਰਸ ਅਤੇ ਬੰਬ ਜਿਹੜੇ ਨੇ ਉਹ ਸੁੱਟੇ ਜਾ ਰਹੇ ਹੁੰਦੇ ਨੇ ਇੱਧਰਲੇ ਬੰਨੇ ਤੇ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਕੀ ਕੁਝ ਹੋਇਆ ਉਸ ਵੇਲੇ, ਸਾਰਾ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਦੇ। ਸਾਡੇ ਨਾਲ ਸੀਨੀਅਰ ਪੱਤਰਕਾਰ ਨੀਲ ਬਲਿੰਦਰ ਜੀ ਮੌਜੂਦ ਨੇ। ਨੀਲ ਜੀ, ਸਭ ਤੋਂ ਪਹਿਲੀ ਗੱਲ ਤਾਂ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਔਰ ਹੋਪ ਕਰਦੇ ਹਾਂ ਕਿ ਤੁਹਾਡੀ ਸੱਟ ਅਜੇ ਠੀਕ ਹੋਵੇਗੀ।
ਕੁਝ ਹੱਦ ਤੱਕ ਠੀਕ ਹੈ ਜੀ, ਸਟਿਚਸ ਲੱਗੇ ਹੋਏ ਨੇ ਤਾਂ ਉਹਦੇ ਕਰਕੇ ਜਿਹੜੀ ਬੈਂਡੇਜ ਹੈ ਉਹ ਵੀ ਅੱਜ ਹੀ ਰਿਮੂਵ ਕੀਤੀ ਹੈ ਉਹਨਾਂ ਨੇ ਕਿ ਜ਼ਖਮ ਖੁੱਲ੍ਹਾ ਰਹੇਗਾ ਤਾਂ ਛੇਤੀ ਸੁੱਕੇਗਾ। ਤੇ ਕੁਝ ਕੁ ਕੰਫਰਟੇਬਲ ਫੀਲ ਕਰ ਰਿਹਾ, ਕਮਜ਼ੋਰੀ ਬਹੁਤ ਹੈ ਬਾਡੀ ਦੇ ਵਿੱਚ, ਕਿਉਂਕਿ ਇੱਥੇ ਹੀ ਵੱਜਿਆ ਸੀ ਤੇ ਇੱਥੇ ਹੀ ਬਲਾਸਟ ਹੋਇਆ ਸੀਗਾ। ਉਹ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ 10-15 ਕਿਲੋ ਦਾ ਕੋਈ ਵੱਟਾ ਸਿਰ 'ਚ ਕਿਸੇ ਨੇ ਮਾਰ ਦਿੱਤਾ ਤੇ ਪੂਰੀ ਬਾਡੀ ਜਿਹੜੀ ਇੱਕਦਮ ਸ਼ੇਕ ਕਰ ਗਈ ਸੀ।
ਤੁਸੀਂ ਵਾਹਵਾ ਨਜ਼ਦੀਕ ਹੋਵੋਗੇ ਉਦੋਂ?
ਹਾਂ, ਮੈਂ ਬਿਲਕੁਲ ਬਸ 20-25 ਫੁੱਟ ਦੂਰ ਸੀ ਮੇਰੇ ਤੋਂ, ਜਿੱਥੇ ਹਰਿਆਣਾ ਪੁਲਿਸ ਖੜੀ ਸੀ, ਉਹਨਾਂ ਦਾ ਬੈਰੀਕੇਡ ਸੀ ਤੇ ਮੈਂ ਇੱਧਰਲੇ ਪਾਸੇ ਸੀ ਤੇ ਇੰਨੀ ਕੀ ਵਿੱਥ ਸੀ ਜਿਹੜੀ ਉਹ।
ਆਪਾਂ ਸ਼ੁਰੂਆਤ ਤੋਂ ਸ਼ੁਰੂ ਕਰਦੇ ਹਾਂ, ਜਦ ਤੁਸੀਂ ਉਹਦੇ ਨਜ਼ਦੀਕ ਗਏ ਤੇ ਕੀ ਕੁਝ ਹੋਇਆ, ਇੱਕ ਵਾਰੀ ਸਾਰਾ ਲੜੀਵਾਰ ਦੱਸਿਓ।
ਦੇਖੋ, 13 ਫਰਵਰੀ ਦੀ ਗੱਲ ਹੈ, ਜਦੋਂ ਪਹਿਲੇ ਦਿਨ ਦਿੱਲੀ ਚੱਲੋ ਦਾ ਸੀਗਾ ਤੇ ਮੈਂ ਹਾਲੇ ਪਹੁੰਚਿਆ ਹੀ ਸੀ ਕਿ ਉੱਥੇ ਮੈਂ ਦੇਖਿਆ ਕਿ ਇੱਕ ਨੌਜਵਾਨ ਟਰੈਕਟਰ ਸਵਾਰ ਸੀ, ਉਹ ਸਿੱਲ ਲੈ ਕੇ ਉਹਨਾਂ ਦੇ ਬੈਰੀਅਰ ਤੋਂ ਪਹਿਲੀ ਸਿੱਲ ਉਤਾਰ ਕੇ ਖਿੱਚ ਕੇ ਉਹ ਵਾਪਸ ਆ ਰਿਹਾ ਸੀ ਤੇ ਮੈਂ ਉਹਦੀ ਇੰਟਰਵਿਊ ਕਰਨ ਲੱਗ ਪਿਆ ਨੌਜਵਾਨ ਦੀ। ਤਾਂ ਉਹਦੇ ਵੀ ਇੱਕ ਸ਼ੈੱਲ ਇੱਥੇ ਵੱਜਿਆ ਹੋਇਆ ਸੀਗਾ ਤੇ ਇੱਕ ਸ਼ੈੱਲ ਉਹਦੇ ਪੈਰ 'ਚ ਵੱਜਿਆ, ਇੱਕ ਪਿੱਠ 'ਚ ਵੱਜਿਆ ਹੋਇਆ ਸੀ। ਤਾਂ ਉਹ ਟਰੈਕਟਰ ਚਲਾ ਰਿਹਾ ਸੀਗਾ, ਉਹ ਕਹਿ ਰਿਹਾ ਸੀ ਵੀ ਮੈਂ ਦੁਬਾਰਾ ਫੇਰ ਜਾ ਰਿਹਾ ਉਧਰ। ਮੈਨੂੰ ਸੀ ਕਿ ਬੜਾ ਇੱਕ ਲਾਈਵਲੀ ਜਿਹਾ ਇਵੈਂਟ ਮਿਲ ਰਿਹਾ ਕਵਰ ਕਰਨ ਨੂੰ, ਕਿਉਂ ਨਾ ਇਸ ਨੂੰ ਫੋਲੋ ਕਰਦੇ ਕਰਦੇ ਜਾਇਆ ਜਾਏ। ਅਸੀਂ ਉਹਨੂੰ ਫੋਲੋ ਕਰਦੇ ਕਰਦੇ ਮੈਂ ਤੇ ਮੇਰਾ ਕੈਮਰਾਮੈਨ ਚਲੇ ਗਏ। ਅਸੀਂ ਕਾਫੀ ਅੱਗੇ ਗਏ ਤਾਂ ਜਿਉਂ ਹੀ ਅਸੀਂ ਅੱਗੇ ਗਏ ਤਾਂ ਉੱਥੋਂ ਦੁਬਾਰਾ ਫੇਰ ਜਿਹੜੀ ਹੈਗੀ ਆ ਉਹਨਾਂ ਨੇ ਸ਼ੈਲਿੰਗ ਸ਼ੁਰੂ ਕਰ ਦਿੱਤੀ ਟੀਅਰ ਗੈਸ ਦੇ ਸ਼ੈਲਸ ਦੀ, ਤੇ ਉਹ ਲਗਾਤਾਰ ਡਿੱਗ ਰਹੇ ਸੀ, ਰੈਂਡਮਲੀ ਸਾਡੇ ਆਸੇ-ਪਾਸੇ ਡਿੱਗ ਰਹੇ ਸੀ। ਤਾਂ ਮੇਰੇ ਸਾਹਮਣੇ ਇੱਕ ਬਜ਼ੁਰਗ ਕਿਸਾਨ ਸੀ, ਉਹਨਾਂ ਦੇ ਪੈਰਾਂ 'ਚ ਆ ਕੇ ਡਿੱਗਿਆ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਮੇਰੇ ਹੱਥ 'ਚ ਮਾਈਕ ਸੀ ਤੇ ਮੈਂ ਕਿਹਾ ਉਹ ਦੇਖਣਾ ਚਾਹੀਦਾ ਆਪਾਂ ਨੂੰ ਕੀ ਹੋਇਆ। ਤੇ ਉਹ ਬਜ਼ੁਰਗ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨੂੰ ਜਿਹੜਾ ਖਾਂਸੀ ਆ ਰਹੀ ਸੀ ਬਹੁਤ, ਉਹ ਜਿਹੜੀ ਸੜਕ ਦਾ ਜਿਹੜਾ ਕਿਨਾਰਾ ਸੀ ਉਹਨੂੰ ਫੜ ਕੇ ਇੱਦਾਂ ਖੜੇ ਹੋਏ ਉਹ ਸ਼ਾਇਦ ਵੋਮਿਟ ਕਰ ਰਹੇ ਸੀ। ਜਿਉਂ ਹੀ ਅਸੀਂ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਜਾਂ ਉਹਨਾਂ ਨੂੰ ਕਵਰ ਕਰਨ ਲਈ ਜਿਹੜਾ ਨੇੜੇ ਜਾਣ ਲੱਗੇ ਤਾਂ ਨਾਲ ਹੀ 5 ਫੁੱਟ ਇੱਧਰ ਇੱਕ ਹੋਰ ਡਿੱਗਿਆ। ਤਾਂ ਉਹ ਕਿਸਾਨ ਜਿਹੜੇ ਸੀਗੇ ਉਹਨਾਂ ਨੇ ਬੋਰੀਆਂ ਗਿੱਲੀਆਂ ਕੀਤੀਆਂ ਹੋਈਆਂ ਸੀ, ਉਹਨਾਂ ਨੇ ਜਿਉਂ ਹੀ ਡਿੱਗਿਆ ਤਿਉਂ ਹੀ ਉਹਨੂੰ ਨੱਪ ਦਿੱਤਾ। ਮੈਨੂੰ ਥੋੜ੍ਹਾ ਜਿਹਾ ਹੋਰ ਹੋ ਗਿਆ ਕਿ ਮੈਂ ਕਿਹਾ ਵੀ ਇਹ ਇੱਕ ਤਰੀਕਾ ਇੱਕ ਹੈ ਕਿ ਜਿਸ ਨਾਲ ਇਹ ਬੇਅਸਰ ਕੀਤਾ ਜਾ ਸਕਦਾ ਹੈ। ਇੰਨੀ ਦੇਰ ਨੂੰ ਆਪਾਂ ਉਹ ਗੱਲ ਕਰ ਰਹੇ ਸੀ ਤੇ ਇੱਕ ਸਾਡੇ ਇਸ ਬੰਨੇ ਆ ਕੇ ਡਿੱਗ ਗਿਆ ਤੇ ਉਦੋਂ ਸਾਨੂੰ ਮਹਿਸੂਸ ਹੋਣ ਲੱਗ ਗਿਆ ਵੀ ਇਹ ਅਸੀਂ ਟਾਰਗੇਟ ਤੇ ਆ ਗਏ ਆ, ਕਿਉਂਕਿ ਡਰੋਨ ਬਿਲਕੁਲ 90 ਡਿਗਰੀ ਸਾਡੇ ਉੱਪਰ ਆ ਚੁੱਕਾ ਸੀਗਾ। ਉਦੋਂ ਦੋ ਡਰੋਨ ਸਾਡੇ ਉੱਪਰ ਘੁੰਮ ਰਹੇ ਸੀ ਤੇ ਮੈਂ ਆਪਣੇ ਹਿਸਾਬ ਨਾਲ, ਕਿਉਂਕਿ ਟਿਊਨਿੰਗ ਹੁੰਦੀ ਹੈ, ਜਿਵੇਂ ਤੁਹਾਡੇ ਸਾਹਮਣੇ ਕੈਮਰਾਮੈਨ ਤੁਹਾਡੇ ਬੈਠੇ ਨੇ, ਟਿਊਨਿੰਗ ਹੁੰਦੀ ਹੈ ਕਿ ਅਸੀਂ ਹੁਣ ਆਪਣਾ ਹੌਲੀ ਹੌਲੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਕਿ ਇਹ ਜ਼ੋਨ ਜਿਹੜਾ ਹੈਗਾ ਉਹਨਾਂ ਦੇ ਟਾਰਗੇਟ ਤੇ ਆ ਗਿਆ। ਤੇ ਇੰਨੀ ਦੇਰ 'ਚ ਇੱਕ ਸ਼ੈਲ ਜਿਹੜਾ ਮੇਰੇ ਕੈਮਰਾਮੈਨ ਦੀ ਇੱਥੇ ਪਿੱਠ 'ਚ ਵੱਜਿਆ ਆ ਕੇ। ਜਦੋਂ ਉਹ ਵੱਜਿਆ ਤੇ ਮੈਂ ਹਾਲੇ ਉਹਦੇ ਵੱਲ ਦੇਖ ਹੀ ਰਿਹਾ ਕਿ ਉਹ ਸੰਭਲ ਰਿਹਾ ਸੀ, ਕੈਮਰਾ ਸ਼ੇਕ ਕਰਨ ਲੱਗ ਪਿਆ ਤੇ ਤਿਉਂ ਹੀ ਮੈਨੂੰ ਲੱਗਿਆ ਕਿ ਮੇਰੇ ਉੱਤੇ ਕੋਈ ਜ਼ਬਰਦਸਤ ਕੋਈ ਚੀਜ਼ ਇੱਕਦਮ ਮੇਰੇ ਵੱਲ ਆ ਰਹੀ ਹੈ। ਮੈਂ ਇੱਦਾਂ ਅੱਖਾਂ ਉੱਪਰ ਕੀਤੀਆਂ ਤਾਂ ਸ਼ੈੱਲ ਆ ਰਿਹਾ ਸੀ ਉੱਤੋਂ, ਡਰੋਨ ਤੋਂ ਸੁੱਟਿਆ ਹੋਇਆ। ਮੈਂ ਪੰਜਾਬ ਦੇ ਵਿੱਚ ਖੜਾ ਸੀਗਾ, ਹਰਿਆਣੇ 'ਚ ਨਹੀਂ ਸੀ ਮੈਂ। ਤਾਂ ਬਸ ਇੰਨਾ ਹੀ ਮੌਕਾ ਮਿਲਿਆ, ਮੈਂ ਇੱਦਾਂ ਦੇਖਿਆ, ਇੱਦਾਂ ਕੀਤਾ ਤੇ ਇੱਥੇ ਆ ਕੇ ਵੱਜ ਗਿਆ ਉਹ। ਇੱਥੇ ਵੱਜਿਆ ਤੇ ਇੱਥੇ ਹੀ ਬਲਾਸਟ ਹੋਇਆ। ਉਹ ਬਲਾਸਟ ਹੋਇਆ ਤਾਂ ਸਾਰੇ ਪਾਸੇ ਇੱਦਾਂ ਧੂੰਆਂ ਹੀ ਧੂੰਆਂ ਜਿਹੜਾ ਮੇਰੇ ਫੈਲ ਗਿਆ, ਅੱਖਾਂ ਮੱਚਣ ਲੱਗ ਪਈਆਂ, ਗਲਾ ਬਿਲਕੁਲ ਹੀ ਚੋਕ ਹੋ ਗਿਆ, ਕੰਨਾਂ ਦੇ ਵਿੱਚ ਪਾਂ ਪਾਂ ਇੱਦਾਂ ਦੀ ਆਵਾਜ਼ਾਂ ਜਿਹੀਆਂ ਆਉਣ ਲੱਗ ਗਈਆਂ, ਛਾਂ ਛਾਂ ਦੀਆਂ, ਮਤਲਬ ਕਿ ਇੱਕਦਮ ਸ਼ੇਕ ਹੋ ਗਈ ਬਾਡੀ ਪੂਰੀ ਮੇਰੀ ਹਿੱਲੀ। ਜਦੋਂ ਇੱਥੇ ਵੱਜਿਆ ਤਾਂ ਪੂਰੀ ਬਾਡੀ ਸ਼ੇਕ ਹੋਈ ਤੇ ਮੈਨੂੰ ਸੀ ਕਿ ਮੈਂ ਆਪਣੇ ਕੈਮਰਾਮੈਨ ਨੇ ਮੇਰੇ ਨੇ ਕੀ ਕੀਤਾ, ਸਾਡੇ ਕੋਲ ਕੇਬਲ ਸੀ, ਮਾਈਕ ਜਿਹੜਾ ਕੇਬਲ ਵਾਲਾ ਸੀ, ਕੈਮਰਾਮੈਨ ਨਾਲ ਅਟੈਚ ਸੀ, ਉਹਨੇ ਟਾਈਮਲੀ ਜਿਹੜਾ ਹੈਗਾ ਕੇਬਲ ਹਟਾ ਦਿੱਤੀ, ਜਿਹੜੀ ਜੈਕ ਕੱਢ ਦਿੱਤਾ ਆਪਣੇ ਕੈਮਰਾ ਦਾ, ਤੇ ਅਸੀਂ ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਤੁਰ ਪਏ। ਤੇ ਮੈਨੂੰ ਲੱਗ ਰਿਹਾ ਸੀ ਕਿ ਮੈਂ ਸ਼ਾਇਦ ਬੇਹੋਸ਼ ਹੋ ਜਾਵਾਂਗਾ ਇੱਥੇ। ਮੈਨੂੰ ਅੰਦਰੋਂ ਇੱਕ ਇਹ ਚੀਜ਼ ਆਈ ਕਿ ਮੈਂ ਕਿਹਾ ਪ੍ਰਪੇਅਰ ਤਾਂ ਸੀ ਕਿ ਜਦੋਂ 4-5 ਸ਼ੈੱਲ ਤੁਹਾਡੇ ਆਸੇ ਪਾਸੇ ਫਟ ਚੁੱਕੇ ਨੇ, ਤਾਂ ਵੈਸੇ ਹੀ ਬਾਡੀ ਜਿਹੜੀ ਹੈਗੀ ਹੈ ਜਾਂ ਬੰਦੇ ਦਾ ਦਿਮਾਗ ਹੈ, ਵੈਸੇ ਹੀ ਪ੍ਰਪੇਅਰ ਹੋ ਜਾਂਦਾ ਹੈ ਕਿ ਇੱਥੇ ਕੁਝ ਨਾ ਕੁਝ ਹੋਣਾ ਹੀ ਹੋਣਾ। ਤਾਂ ਮੈਨੂੰ ਇਹ ਕਲੀਅਰ ਹੋ ਗਿਆ, ਮੈਂ ਕਿਹਾ ਮੇਰੇ ਵੱਜ ਗਿਆ, ਤੇ ਮੈਂ ਆਪਣੇ ਆਪ ਨੂੰ ਕੌਨਸ਼ੀਅਸ ਹੀ ਰੱਖਿਆ। ਮੈਂ ਕਿਹਾ ਮੈਨੂੰ ਲੱਗ ਰਿਹਾ ਸੀ ਕਿ ਮੈਂ ਬੇਹੋਸ਼ ਹੁਣ ਹੋਇਆ, ਹੁਣ ਹੋਇਆ, ਹੁਣ ਹੋਇਆ, ਕਿਉਂਕਿ ਨਾ ਤਾਂ ਕੁਝ ਸੁੱਝ ਰਿਹਾ ਸੀ, ਨਾ ਹੀ ਕੁਝ ਦਿਖ ਰਿਹਾ ਸੀ ਸਾਹਮਣੇ। ਕਿਉਂ ਅੱਖਾਂ ਖੋਲ੍ਹਦੇ ਸੀ ਤਾਂ ਅੱਖਾਂ ਮੱਚਣ ਲੱਗ ਜਾਂਦੀਆਂ ਸੀ, ਫਿਰ ਅੱਖਾਂ ਬੰਦ ਕਰੋ। ਆਹ ਤੁਸੀਂ ਦੇਖ ਰਹੇ ਹੋਵੋਗੇ, ਆਹ ਸਾਰਾ ਇੱਥੇ ਵੱਜਿਆ ਹੋਇਆ ਹੈ, ਇੱਥੇ ਸਾਰਾ, ਤੇ ਅੱਖਾਂ ਦੇ ਵਿੱਚ ਪੈ ਗਿਆ ਸੀ, ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ ਸੀ। ਜਿੰਨਾ ਕੁ ਅੱਖਾਂ ਥੋੜ੍ਹੀ ਜਿਹੀ ਖੋਲ੍ਹ ਕੇ ਬਸ ਦੇਖਿਆ ਜਾਂਦਾ ਸੀ ਵੀ ਮੈਂ ਜਿੱਧਰ ਨੂੰ ਜਾ ਰਿਹਾ ਵੀ ਰਸਤਾ ਵੀ ਹੈ ਉੱਧਰ, ਤਾਂ ਉਨੇ ਕੁ ਨੂੰ ਫਿਰ ਅੱਖਾਂ ਬੰਦ ਕਰ ਲਓ। ਤੇ ਕਰੀਬ ਕਰੀਬ 15-20 ਫੁੱਟ ਤੱਕ ਮੈਂ ਇੱਦਾਂ ਹੀ ਆਪਣੇ ਹੱਥ ਇੱਥੇ ਰੱਖ ਕੇ ਤੇ ਮੈਂ ਇੱਦਾਂ ਹੀ ਤੁਰਿਆ ਹੀ ਆਇਆ। ਸ਼ਾਇਦ ਉਸ ਤੋਂ ਬਾਅਦ ਵੀਡੀਓ ਵੀ ਤੁਸੀਂ ਦੇਖਿਆ ਹੋਣਗੀਆਂ। ਤੇ ਜਿਉਂ ਹੀ ਮੈਂ ਆਪਣਾ ਹੱਥ ਇਸ ਤਰ੍ਹਾਂ ਕੀਤਾ ਤਾਂ ਮੇਰਾ ਹੱਥ ਸਾਰਾ ਖੂਨ ਨਾਲ ਭਰਿਆ ਹੋਇਆ ਸੀ ਤੇ ਇਹ ਸਾਰਾ ਜਿਹੜਾ ਫੇਸ ਮੇਰਾ ਖੂਨ ਨਾਲ ਭਰਿਆ ਹੋਇਆ ਸੀ। ਉਦੋਂ ਮੈਨੂੰ ਇੱਕ ਵਾਰ ਇਹ ਲੱਗਿਆ ਕਿ ਮੈਂ ਦੁਬਾਰਾ ਫੇਰ ਜਿਹੜਾ ਹੈ ਸ਼ਾਇਦ ਕੌਨਸ਼ੀਅਸ ਨਾ ਹੋ ਜਾ, ਮੈਂ ਬੇਹੋਸ਼ ਨਾ ਹੋ, ਅਨਕੌਂਸ਼ੀਅਸ ਨਾ ਹੋ ਜਾ। ਕਿਉਂ? ਕਿਉਂਕਿ ਮੇਰਾ ਨਾ ਕਰੀਬ 2 ਸਾਲ ਪਹਿਲਾਂ ਹੀ ਸਿਬਾਸੀਅਸ ਸਿਸਟ ਹੁੰਦੀ ਹੈ ਇੱਕ, ਉਹਦਾ ਮੇਰਾ ਆਪਰੇਸ਼ਨ ਹੋਇਆ ਸੀ। ਮੇਰੇ ਇੱਥੇ ਨਾ 7 ਸਟਿਚਸ ਲੱਗੇ ਹੋਏ ਨੇ। ਇਹ ਸਿੱਧੀ ਲਾਈਨ ਦੇ ਵਿੱਚ। ਉਹ 1.5-2 ਸਾਲ ਪਹਿਲਾਂ ਹੀ ਮੇਰਾ ਆਪਰੇਸ਼ਨ ਹੋਇਆ ਸੀ। ਮੈਨੂੰ ਡਾਊਟ ਇਹ ਹੋ ਰਿਹਾ ਸੀ ਕਿ ਕਿਤੇ ਉਹ ਸਟਿਚਸ ਵਾਲੀ ਥਾਂ ਦੇ ਉੱਤੇ ਹੀ ਵੱਜਿਆ ਤੇ ਉਹ ਸਟਿਚਸ ਖੁੱਲ੍ਹ ਗਏ ਮੇਰੇ, ਕਿਉਂਕਿ ਉਹ ਮੈਨੂੰ ਦਿਮਾਗ 'ਚ ਉਨੇ ਕੁ ਮਿੰਟ 'ਚ ਕਈ ਗੱਲਾਂ ਆ ਰਹੀਆਂ ਸੀ ਕਿ ਜੇਕਰ ਉਹ ਖੁੱਲ੍ਹ ਗਿਆ ਹੋਇਆ ਤਾਂ ਪੰਗਾ ਬਹੁਤ ਵੱਡਾ ਹੈ, ਕਿਉਂਕਿ ਖੂਨ ਮੇਰਾ ਬਹੁਤ ਵਹਿਆ ਸੀ, ਹੱਥ ਮੇਰਾ ਖੂਨ ਨਾਲ ਭਰਿਆ ਪਿਆ ਸੀ। ਰੁਮਾਲ ਰੱਖਦੇ ਸੀ, ਰੁਮਾਲ ਸਾਰਾ ਗੁੜਚ ਹੋ ਜਾਂਦਾ ਸੀ। ਮੈਂ ਦੱਸਣਾ ਭੁੱਲ ਗਿਆ ਕਿ ਗੱਡੀ ਦੇ ਵਿੱਚ ਹੁਣ ਵੀ ਮੈਂ ਰੱਖੇ ਹੋਏ ਨੇ, ਤੇ ਉਹ ਜਿਹੜਾ ਹੈ ਉਹ ਮੈਨੂੰ ਲੱਗ ਰਿਹਾ ਸੀ ਕਿ ਮੇਰੇ ਜਿਹੜੇ ਨੇ ਉਹ ਸਟਿਚਸ ਜਿਹੜੇ ਨੇ ਉਹ ਖੁੱਲ੍ਹ ਗਏ ਨੇ। ਤਾਂ ਕਈ ਤਰ੍ਹਾਂ ਦੀਆਂ ਗੱਲਾਂ ਇੱਦਾਂ ਹੀ ਦਿਮਾਗ 'ਚ ਘੁੰਮੀ ਗਈਆਂ, ਘੁੰਮੀ ਗਈਆਂ। ਤਾਂ ਇੰਨੇ ਨੂੰ ਫਿਰ ਕੁਝ ਕਿਸਾਨ ਸਾਥੀ ਆ ਗਏ ਤੇ ਕੁਝ ਮੀਡੀਆ ਦੇ ਸਾਥੀ ਆ ਗਏ। ਕਿਸਾਨਾਂ ਨੇ ਇੱਕ ਟੈਂਪਰੇਰੀ ਜਿਹੜੀ ਹੈ ਐਂਬੂਲੈਂਸ ਜਿਹੜੀ ਹੈ ਉੱਥੇ ਤਿਆਰ ਕੀਤੀ ਹੋਈ ਸੀ। ਉਹਦੇ ਵਿੱਚ ਉਹਨਾਂ ਨੇ ਮੈਨੂੰ ਤਾਂ ਸੀ ਕਿ ਸ਼ਾਇਦ ਐਂਬੂਲੈਂਸ, ਕਿਉਂਕਿ ਉਹਦਾ ਰਾਜਪੁਰੇ ਵੱਲ ਨੂੰ ਮੂੰਹ ਸੀ, ਕਿ ਸ਼ਾਇਦ ਇਹ ਇੱਥੋਂ ਜਿਸੇ ਕਿਸੇ ਨੂੰ ਸੱਟ ਲੱਗਦੀ ਹੈ ਉਹਨੂੰ ਲਿਜਾਣ ਵਾਸਤੇ ਹੈ। ਤਾਂ ਉਹਨਾਂ ਨੇ ਮਜਬੂਰੀ ਜ਼ਾਹਰ ਕੀਤੀ ਕਿ ਜਿੰਨਾ ਵੀ ਫਸਟ ਏਡ ਦਾ ਸਮਾਨ ਹੈ ਉਹ ਸਾਰਾ ਹੀ ਐਂਬੂਲੈਂਸ ਦੇ ਵਿੱਚ ਪਿਆ ਹੈ, ਵੀ ਅਸੀਂ ਇਸ ਐਂਬੂਲੈਂਸ ਨੂੰ ਮੂਵ ਕਰਨ ਦਾ ਰਿਸਕ ਨਹੀਂ ਲੈ ਸਕਦੇ ਇੱਥੋਂ, ਕਿਉਂਕਿ ਕੋਈ ਪਤਾ ਨਹੀਂ, ਕਿਉਂਕਿ ਜਿਸ ਤਰ੍ਹਾਂ ਜਿੰਨੀ ਦੇਰ ਤੱਕ ਅਸੀਂ ਜਿੰਨੀ ਦੂਰ ਸਾਡੇ 20-25 ਫੁੱਟ ਤੋਂ ਪਿੱਛੇ ਮੇਰੇ ਨਾਲ ਇਹ ਘਟਨਾ ਹੋਈ, ਜਿੰਨੀ ਦੂਰ ਤੱਕ ਆਇਆ, ਇੰਨੇ ਕੁ ਟਾਈਮ 'ਚ, ਯਾਨੀ ਕਿ ਕੋਈ 1-1.5 ਮਿੰਟ ਦੇ ਵਿੱਚ 5-6 ਸ਼ੈੱਲ ਹੋਰ ਡਿੱਗ ਚੁੱਕੇ ਸੀ ਪਿੱਛੇ।
ਸੋ ਉਹ ਉਹਨਾਂ ਨੇ ਮਜਬੂਰੀ ਜ਼ਾਹਰ ਕੀਤੀ, ਪਰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਫਸਟ ਏਡ ਦੇ ਦਿੰਦੇ ਆ, ਤੁਹਾਡਾ ਜਿਹੜਾ ਬਲੱਡ ਜਿਹੜਾ ਹੈ ਉਹ ਰੋਕ ਦਿੰਦੇ ਆ। ਤੇ ਉਹ ਬਲੱਡ ਜਿਹੜਾ ਉਹਨਾਂ ਨੇ ਕਿਸੇ ਤਰ੍ਹਾਂ ਰੋਕਿਆ, ਉਹ ਮੇਰੇ ਖਿਆਲ ਵੀਡੀਓ 'ਚ ਵੀ ਦੇਖਿਆ ਹੋਵੇਗਾ। ਤੇ ਉਹ ਬਲੱਡ ਰੋਕਣ ਤੋਂ ਬਾਅਦ ਤੇ ਫਿਰ ਅਸੀਂ ਸੋਚਿਆ ਕਿ ਹੁਣ ਆਪਾਂ ਜਾ ਕੇ, ਕਿਉਂਕਿ ਮੈਂ ਫਿਰ ਉਹਨੇ ਪਾਣੀ ਪੀ ਲਿਆ, ਉਹਨਾਂ ਨੇ ਮੇਰਾ ਮੂੰਹ ਧੋ ਦਿੱਤਾ ਪਾਣੀ ਦੀ ਬੋਤਲਾਂ ਨਾਲ, ਪਾਣੀ ਜਿੰਨਾ ਹੈ ਜਿੰਨਾ ਮੇਰਾ ਜਿਹੜੀ ਮੈਨੂੰ ਅੱਖਾਂ ਖੋਲ੍ਹਣ 'ਚ ਤਕਲੀਫ ਆ ਰਹੀ ਸੀ, ਸਾਹ ਲੈਣ 'ਚ ਤਕਲੀਫ ਆ ਰਹੀ ਸੀ, ਬੋਲਣ 'ਚ ਤਕਲੀਫ ਆ ਰਹੀ ਸੀ, ਉਹ ਦੂਰ ਹੋ ਗਈ ਤੇ ਮੈਂ ਕੰਫਰਟੇਬਲ ਹੋ ਗਿਆ 4, 5, 6, 7 ਮਿੰਟ ਬਾਅਦ। ਤੇ ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਕਿ ਮੈਂ ਹੁਣ ਆਪਣੀ ਕਾਰ ਤੱਕ ਜਾ ਸਕਦਾ। ਮੇਰੀ ਕਾਰ ਕਰੀਬ 1.5 ਕਿਲੋਮੀਟਰ ਪਿੱਛੇ ਖੜ੍ਹੀ ਸੀ ਤੇ ਮੈਂ ਉੱਥੋਂ ਤੱਕ ਗਿਆ। ਫਿਰ ਉਸ ਤੋਂ ਬਾਅਦ ਅਸੀਂ ਫਿਰ ਹਸਪੀਟਲ ਚਲੇ ਗਏ।
ਇਹ ਸਾਰਾ ਕੁਝ ਵਾਪਰਿਆ, ਇਹ ਹਰ ਇੱਕ ਚੀਜ਼ ਹੋਈ ਤੁਹਾਡੇ ਨਾਲ, ਉਸ ਤੋਂ ਬਾਅਦ ਕੀ ਕੋਈ ਤੁਸੀਂ ਇਹ ਵਾਜਬ ਸਮਝਿਆ ਕਿ ਲੀਗਲ ਐਕਸ਼ਨ ਲਿਆ ਜਾਵੇ ਇਸ ਚੀਜ਼ ਉੱਤੇ?
ਲੀਗਲ ਐਕਸ਼ਨ ਦੇਖੋ, ਮੈਨੂੰ ਪੋਲੀਟੀਸ਼ੀਅਨਸ ਦੇ ਵੀ ਫੋਨ ਆਏ। ਵੈਸੇ ਮੈਂ ਥੈਂਕਫੁਲ ਹਾਂ, ਮੈਂ ਕਿਸੇ ਪਾਰਟੀ, ਅਸੀਂ ਪੱਤਰਕਾਰ ਹਾਂ, ਅਸੀਂ ਕਿਸੇ ਪਾਰਟੀ ਨਾਲ ਤਾਂ ਨਹੀਂ ਹੁੰਦੇ, ਪਰ ਵਾਹ ਵਾਸਤਾ ਰਹਿੰਦਾ ਹੈ। ਸੁਖਪਾਲ ਸਿੰਘ ਖਹਿਰਾ ਨੇ ਟਵੀਟ ਕੀਤਾ ਹੈ, ਬਿਕਰਮ ਸਿੰਘ ਮਜੀਠੀਆ ਨੇ ਟਵੀਟ ਕੀਤਾ ਹੈ, ਮੈਨੂੰ ਫੋਨ ਵੀ ਕੀਤਾ ਹੈ ਦੋਵਾਂ ਲੀਡਰਾਂ ਨੇ। ਫਿਰ Pratap Singh Bajwa, leader of opposition, ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਬਕਾਇਦਾ ਉਹਨਾਂ ਨੇ ਟਵੀਟ ਵੀ ਕੀਤਾ ਇਸ ਦਾ। ਤੇ ਉਸ ਤੋਂ ਬਾਅਦ ਮੈਨੂੰ ਸੁਖਜਿੰਦਰ ਸਿੰਘ ਰੰਧਾਵਾ ਦਾ ਅੱਜ ਹੀ ਸਵੇਰੇ ਫੋਨ ਆਇਆ ਹਾਲ ਚਾਲ ਪੁੱਛਣ ਵਾਸਤੇ। ਬਲਤੇਜ ਪੰਨੂ ਜਿਹੜੇ ਮੀਡੀਆ ਡਾਇਰੈਕਟਰ ਮੀਡੀਆ ਇੰਟਰਨੈਸ਼ਨਲ ਨੇ, ਉਹਨਾਂ ਨੇ ਵੀ ਮੇਰਾ ਹਾਲ ਚਾਲ ਪੁੱਛਿਆ। ਤੇ ਉਸ ਤੋਂ ਬਾਅਦ ਕੁਝ ਇੱਕ ਵਕੀਲ ਸਾਥੀਆਂ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਕੁਝ ਆਪਾਂ ਨੂੰ ਜ਼ਰੂਰ ਇਸ ਪਾਸੇ ਕਰਨਾ ਚਾਹੀਦਾ ਹੈ। ਕਿਉਂ? ਕਿਉਂਕਿ ਇੱਕ ਤਾਂ ਮੈਂ ਪੱਤਰਕਾਰੀ ਕਰ ਰਿਹਾ ਸੀ, ਹਾਲਾਂਕਿ ਮੈਂ ਕਿਸਾਨ ਆ। ਇਹ ਜਿੱਥੇ ਆਪਾਂ ਬੈਠੇ ਆ ਭਾਂਖਰਪੁਰ ਨੈਸ਼ਨਲ ਹਾਈਵੇ ਦੇ ਉੱਤੇ ਜ਼ੀਰਕਪੁਰ ਤੋਂ ਡੇਰਾਬੱਸੀ ਦੇ ਵਿਚਕਾਰ ਮੇਰਾ ਪਿੰਡ ਹੈ। ਇਹ ਸਾਹਮਣੇ ਮੇਰਾ ਆਪਣਾ ਫਾਰਮ ਹਾਊਸ ਹੈ। ਹਾਲੇ 2 ਹਫ਼ਤੇ ਪਹਿਲਾਂ ਮੈਂ ਵੀ ਆਲੂ ਪੁੱਟ ਕੇ ਹਟਿਆ ਮੈਂ, ਕਿਉਂਕਿ 4-5 ਦਿਨਾਂ ਤੋਂ ਇੱਧਰ ਉਲਝਿਆ ਹੋਇਆ ਸੀ। 2 ਦਿਨ ਮੈਂ ਐਡਮਿਟ ਰਿਹਾ ਤਾਂ ਮੈਂ ਆਪਣੇ ਖੇਤਾਂ ਵੱਲ ਗੇੜਾ ਨਹੀਂ ਮਾਰਿਆ ਸੀਗਾ ਤੇ ਅੱਜ ਮੈਂ ਇਸੇ ਕਰਕੇ ਇੱਥੇ ਆਇਆ ਹੋਇਆ ਸੀ। ਇਹ ਸਾਹਮਣੇ ਮੇਰੇ ਖੇਤ ਨੇ, ਫਾਰਮ ਹਾਊਸ ਮੇਰਾ ਸਾਹਮਣੇ ਹੀ ਹੈ ਤੇ ਮੈਂ ਆਪ ਕਿਸਾਨ ਆ। ਪਰ ਮੈਂ ਜੋ ਗੱਲ ਕਰ ਰਿਹਾ ਕਿ ਮੈਂ ਤਾਂ ਆਪਣੀ ਡਿਊਟੀ ਕਰ ਰਿਹਾ ਸੀ, ਮੈਂ ਪੋਲੀਟੀਕਲ ਐਡੀਟਰ ਦੈਨਿਕ ਸਵੇਰਾ, ਦੈਨਿਕ ਸਵੇਰਾ ਡਿਜੀਟਲ ਆ, ਤੇ ਦੂਜਾ ਮੈਂ ਪੰਜਾਬ ਦੀ ਜਗ੍ਹਾ ਤੇ ਖੜਿਆ ਸੀ, ਤੀਜਾ ਮੇਰੇ ਤੋਂ ਉਹਨਾਂ ਨੂੰ ਕੋਈ ਖਤਰਾ ਨਹੀਂ ਸੀ। ਤਾਂ ਜੋ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਮੈਨੂੰ ਉਹਨਾਂ ਨੇ ਲੋਕੇਟ ਕੀਤਾ, ਕਿਉਂਕਿ ਇਹ ਉੱਥੇ ਚਰਚਾ ਵੀ ਬਣੀ ਹੋਈ ਹੈ ਕਿ ਡਰੋਨ ਦੇ ਵਿੱਚ ਜੋ ਕੈਮਰਾ ਪਾਇਆ ਹੋਇਆ ਹੈ ਉਹਦੇ ਨਾਲ ਪਹਿਲਾਂ ਬੰਦੇ ਨੂੰ ਲੋਕੇਟ ਕਰਦੇ ਨੇ ਤੇ ਫਿਰ ਉੱਥੇ ਜਿਹੜਾ ਹੈ ਜਾਂ ਉਸ ਥਾਂ ਨੂੰ ਲੋਕੇਟ ਕਰਦੇ ਨੇ, ਫਿਰ ਉਹ ਉੱਥੇ ਜਿਹੜਾ ਹੈ ਉਸ ਡ੍ਰੌਪ ਕਰਦੇ ਨੇ ਟੀਅਰ ਸ਼ੈਲ ਦਾ ਜਿਹੜਾ ਟੀਅਰ ਗੈਸ ਦਾ ਸ਼ੈਲ ਜਿਹੜਾ ਹੈ। ਤਾਂ ਪੰਜਾਬ ਦੀ ਜ਼ਮੀਨ ਦੇ ਵਿੱਚ ਪੱਤਰਕਾਰੀ ਜੋ ਕਿ ਮੇਰੀ ਡਿਊਟੀ ਹੈ ਉਹ ਕਰਦੇ ਹੋਏ ਨੂੰ ਮੈਨੂੰ ਟਾਰਗੇਟ ਬਣਾਇਆ ਗਿਆ ਹੈ। ਜੇਕਰ ਮੈਂ ਇੱਦਾਂ ਦੇਖਦਾ ਰਹਿ ਜਾਂਦਾ ਤਾਂ ਸ਼ਾਇਦ ਮੇਰੀ ਅੱਖ ਤੇ ਵੱਜਦਾ। ਮੈਂ ਤਾਂ ਲੱਕੀ ਹਾਂ, ਚਲੋ ਲੱਕੀ ਹਾਂ, ਅਨਲੱਕੀ ਹਾਂ ਕਿ ਮੇਰੇ ਇਹ ਵੀ ਕੋਈ ਛੋਟੀ ਸੱਟ ਨਹੀਂ ਹੈ, ਤੁਸੀਂ ਦਿਖਾ ਸਕਦੇ ਹੋ ਆ ਬਿਲਕੁਲ ਸਿਰ ਦੇ ਵਿੱਚ ਜਿਹੜਾ ਹੈਗਾ ਇੰਨਾ ਡੂੰਘਾ ਮੇਰੇ ਕੱਟ ਹੈ ਤਾਂ ਜਾਨ ਵੀ ਜਾ ਸਕਦੀ ਸੀ।
ਜੀ।
ਹੁਣ ਵੀ ਮੈਨੂੰ ਪਤਾ ਨਹੀਂ ਕਿ ਜਦੋਂ ਮੈਨੂੰ ਜਿਹੜੇ ਪੇਨ ਕਿਲਰ ਇੰਜੈਕਸ਼ਨ ਲੱਗੇ, 5-6 ਇੰਜੈਕਸ਼ਨ ਮੌਕੇ 'ਤੇ ਲਗਾਏ ਗਏ, ਜਿਉਂ-ਜਿਉਂ ਅਸਰ ਘਟਦਾ ਜਾ ਰਿਹਾ, ਮੈਨੂੰ ਲੱਗ ਰਿਹਾ ਮੇਰੀ ਗਰਦਨ 'ਚ ਵੀ ਪ੍ਰੋਬਲਮ ਆ ਰਹੀ ਹੈ, ਗਰਦਨ ਘੁਮਾਉਣ 'ਚ ਵੀ ਪ੍ਰੋਬਲਮ ਆ ਰਹੀ ਹੈ। 2 ਦਿਨ ਤੱਕ ਤਾਂ ਮੈਨੂੰ ਬੋਲਣ 'ਚ ਵੀ ਪ੍ਰੋਬਲਮ ਆਉਂਦੀ ਰਹੀ, ਚੀਸ ਪੈਂਦੀ ਸੀਗੀ ਸਿਰ ਦੇ ਵਿੱਚ, ਕੰਨ ਦੇ ਵਿੱਚ ਛਾਂ ਛਾਂ ਸਾਰੀ ਰਾਤ ਹੀ ਹੁੰਦੀ ਰਹੀ। ਅੱਜ ਮੇਰੀ ਕਮਰ 'ਚ ਵੀ ਦਰਦ ਹੋ ਰਿਹਾ ਹੈ, ਲੋਅਰ ਬੈਕ ਪੇਨ ਮੈਨੂੰ ਜਿਹੜਾ ਲਗਾਤਾਰ ਹੋ ਰਿਹਾ ਸਵੇਰ ਤੋਂ। ਪਤਾ ਨਹੀਂ ਕਿ ਅੱਗੇ ਅੱਗੇ ਕੀ ਹੋਣਾ ਮੇਰੇ ਨਾਲ। ਸੀਟੀ ਸਕੈਨ ਵੀ ਸਿਵਲ ਹਸਪੀਟਲ ਮੋਹਾਲੀ 'ਚ ਮੇਰਾ ਹੋਇਆ ਹੈ, ਉਹਦੀ ਰਿਪੋਰਟ ਵੀ ਆਉਣੀ ਹਾਲੇ ਬਾਕੀ ਹੈ। ਤੁਸੀਂ ਮੈਨੂੰ ਲੀਗਲ ਵੀ ਪੁੱਛਿਆ ਸੀ, ਮੈਂ ਕੱਲ ਬਕਾਇਦਾ ਤੌਰ ਦੇ ਉੱਤੇ ਡੀਜੀਪੀ ਪੰਜਾਬ ਨੂੰ ਈਮੇਲ ਕੀਤੀ ਹੈ, ਲੈਟਰ ਲਿਖ ਕੇ ਕਿ ਐਕਸ਼ਨ ਲਿਆ ਜਾਏ, ਭਾਵੇਂ ਉਸ ਵਾਸਤੇ ਹਰਿਆਣਾ ਪੁਲਿਸ ਜ਼ਿੰਮੇਵਾਰ ਹੈ, ਜੋ ਵੀ ਕੋਈ ਜ਼ਿੰਮੇਵਾਰ ਹੈ ਤਾਂ ਉਸ ਦੇ ਖਿਲਾਫ ਲੀਗਲ ਐਕਸ਼ਨ ਜ਼ਰੂਰ ਲਿਆ ਜਾਏ। ਫਿਰ ਮੈਂ ਉੱਥੇ ਜਿਹੜੀ ਜੁਰਿਡਿਕਸ਼ਨ ਹੈ ਉਹ ਸ਼ੰਭੂ ਪੁਲਿਸ ਸਟੇਸ਼ਨ ਰਾਜਪੁਰੇ ਦੀ ਤਹਿਸੀਲ ਦੇ ਅੰਦਰ ਆਂਦਾ, ਜ਼ਿਲ੍ਹਾ ਪਟਿਆਲਾ। ਉੱਥੇ ਮੈਂ ਬਕਾਇਦਾ SHO ਨੇ ਉੱਥੋਂ ਦੇ ਮਿਸਟਰ ਵਿਰਕ, ਉਹਨਾਂ ਨੂੰ ਮਿਲ ਕੇ ਆਇਆ। ਉਹਨਾਂ ਨੂੰ ਮੈਂ ਬਾਈ ਹੈਂਡ ਜਿਹੜਾ ਆਪਣੀ ਰਿਪਰੈਜ਼ੈਂਟੇਸ਼ਨ, ਜਿਸ 'ਚ ਮੇਰੀ ਐਪਲੀਕੇਸ਼ਨ ਹੈ FIR register ਕਰਨ ਦੀ, ਜਿਹੜੀ ਹੈ ਇਨਕੁਆਇਰੀ ਕਰਨ ਦੀ ਤੇ FIR register ਕਰਨ ਦੀ ਮੇਰੀ ਰਿਕੁਐਸਟ ਹੈ। ਉਹਦੇ 'ਚ ਮੇਰੀ ਮੈਡੀਕਲ ਲੀਗਲ ਰਿਪੋਰਟ ਹੈ, MLR, ਉਹਦੇ 'ਚ ਮੇਰੀ CT scan ਦੀਆਂ ਰਿਪੋਰਟਾਂ ਨੇ, ਉਹਦੇ 'ਚ ਮੇਰੀਆਂ ਹੈਡ ਇੰਜਰੀ ਦੀਆਂ ਫੋਟੋਜ਼ ਨੇ। ਉਹ ਸਾਰਾ ਕੁਝ ਮੈਂ ਉਹਨਾਂ ਨੂੰ ਹੈਂਡਓਵਰ ਕਰ ਆਇਆ, ਉਹਨੇ ਮੈਨੂੰ ਰਿਸੀਵ ਕਰ ਦਿੱਤਾ। ਹਾਲੇ FIR ਤਾਂ ਦਰਜ ਨਹੀਂ ਕੀਤੀ। ਦੇਖਦੇ ਹਾਂ, ਮੈਨੂੰ ਵਿਸ਼ਵਾਸ ਹੈ ਕਿ ਜਿਵੇਂ ਅਸ਼ੋਰੈਂਸ ਦਿੱਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਵੀ ਕੱਲ ਜਿਹੜੇ ਨੇ ਬੈਠਕ 'ਚ ਸੀ ਕੇਂਦਰੀ ਮੰਤਰੀਆਂ ਨਾਲ ਕਿਸਾਨਾਂ ਵਾਲੀ 'ਚ, ਉਹਨਾਂ ਨੇ ਵੀ ਇਤਰਾਜ਼ ਕੀਤਾ ਹੈ। ਅਗਲੇ ਦਿਨ 14 ਫਰਵਰੀ ਨੂੰ DC Patiala ਨੇ DC Ambala ਨੂੰ ਲੈਟਰ ਵੀ ਲਿਖੀ ਹੈ ਕਿ ਤੁਹਾਡੇ ਡਰੋਨ ਜਿਹੜੇ ਨੇ ਉਹ ਸਾਡੀ ਜੁਰਿਡਿਕਸ਼ਨ 'ਚ ਆ ਰਹੇ ਨੇ, ਇਹਨਾਂ ਨੂੰ ਰੋਕਿਆ ਜਾਏ, ਪਰ ਰੁਕੇ ਨਹੀਂ ਹੈਗੇ ਹਾਲੇ। ਕੱਲ ਰਾਤ ਵੀ ਉੱਥੇ ਸ਼ੈਲਿੰਗ ਹੋਈ ਹੈ, ਅੱਜ ਵੀ ਦੁਪਹਿਰੇ ਮੈਨੂੰ ਪਤਾ ਲੱਗਿਆ ਕਿ ਸ਼ੈਲਿੰਗ ਹੋਈ ਹੈ, ਕਾਫੀ ਕਿਸਾਨ ਫੱਟੜ ਹੋਏ ਨੇ। ਤੇ ਜੇਕਰ ਨਹੀਂ ਕੁਝ ਹੋਏਗਾ ਤਾਂ ਫਿਰ ਆਖਰੀ ਹਥਿਆਰ ਅਦਾਲਤ 'ਚ ਜਾਣਾ ਸਾਡੀ ਮਜਬੂਰੀ ਹੋਏਗਾ। ਬਟ ਮੈਂ ਚਾਹਾਂਗਾ ਕਿ ਜ਼ਰੂਰ ਇਸ ਮੁੱਦੇ ਨੂੰ ਚੁੱਕਿਆ ਜਾਏ ਤਾਂ ਕਿ ਪੱਤਰਕਾਰ ਸਾਥੀਆਂ ਵਾਸਤੇ ਹੀ ਸਮਝੋ ਘੱਟੋ ਘੱਟ ਅੱਗੇ ਰਿਪੋਰਟਿੰਗ ਅਸੀਂ ਸਾਰਿਆਂ ਨੇ ਕਰਨੀ ਹੈ। ਅੱਗੇ ਹੋ ਸਕਦਾ ਹੈ ਕਿ ਇਹ ਜਿਹੜਾ ਮੋਰਚਾ ਹੈ ਜਾ ਕੇ ਦਿੱਲੀ ਲੱਗੇ, ਉੱਥੇ ਵੀ ਕਿਸੇ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ। ਜੇਕਰ ਇਸ ਤੋਂ ਸਬਕ ਲੈਂਦੇ ਹੋਏ ਜ਼ਰੂਰ ਕੋਈ ਸਖਤ ਨਿਰਦੇਸ਼, ਸਖਤ ਕਾਰਵਾਈ ਹੋਵੇ ਤਾਂ ਜੋ ਘੱਟੋ ਘੱਟ ਪੱਤਰਕਾਰਾਂ ਨੂੰ ਤਾਂ ਜਿਹੜਾ ਟਾਰਗੇਟ ਨਾ ਕੀਤਾ ਜਾਏ ਦੋਵੇਂ ਪਾਸਿਆਂ ਵੱਲੋਂ। ਇਹ ਵੀ ਹੈ ਕਿ ਕੁਝ ਕਿਸਾਨਾਂ ਨੇ ਵੀ ਜਿਹੜਾ ਹੈਗਾ, ਕਿਸਾਨਾਂ ਨੇ ਕਹਿ ਲਓ ਜਾਂ ਕਿਸਾਨਾਂ ਦੇ ਵਿੱਚ ਰਲੇ ਹੋਏ ਕੁਝ ਸ਼ਰਾਰਤੀ ਤੱਤਾਂ ਨੇ ਇੱਕ ਦੋ ਪੱਤਰਕਾਰ ਨਾਲ ਵੀ ਬਦਸਲੂਕੀ ਕੀਤੀ ਹੈ, ਉਹਦੇ ਤੇ ਅਟੈਕ ਕੀਤਾ ਹੈ, ਉਹਦਾ ਸਿਰ ਵੀ ਪਾਟਿਆ ਹੈ। ਮੇਰੇ ਤੋਂ ਅਗਲੇ ਦਿਨ ਦੀ ਘਟਨਾ ਇਹ। ਤਾਂ ਦੋਵਾਂ ਪਾਸਿਆਂ ਨੂੰ ਜਿਹੜਾ ਹੈਗਾ ਇਹਤਿਆਤ ਰੱਖਣ ਦੀ ਲੋੜ ਹੈ, ਦੋਵਾਂ ਪਾਸਿਆਂ ਨੂੰ ਸਬਕ ਦੇਣ ਦੀ ਲੋੜ ਹੈ। ਮੈਂ ਜ਼ਰੂਰ ਅਦਾਲਤ 'ਚ ਮੂਵ ਕਰੂੰਗਾ।
ਬਿਲਕੁਲ, ਇਹ ਜੋ ਚੀਜ਼ਾਂ ਹੋਈਆਂ ਨੇ, ਤੁਸੀਂ ਹਰ ਇੱਕ ਚੀਜ਼ ਤੁਸੀਂ ਆਪਣੇ ਉੱਤੇ ਹੰਡਾਇਆ ਵੀ ਹੈ ਔਰ ਬਾਕੀ ਪੱਤਰਕਾਰ ਵੀ ਜਾਣਦੇ ਨੇ ਆਹ ਸਾਰੀਆਂ ਚੀਜ਼ਾਂ, ਪਰ ਇਹਨਾਂ ਮਾਮਲਿਆਂ ਨੂੰ ਲੈ ਕੇ ਇੱਕ ਚੀਜ਼ ਮੈਂ ਖਾਸ ਪੁੱਛਣੀ ਚਾਹੁੰਦਾ, ਲੀਗਲੀ ਇਹ ਕਿੰਨਾ ਕੁ ਰਾਈਟਫੁਲ ਹੈਗਾ ਆ ਹਰਿਆਣਾ ਸਰਕਾਰ ਦੇ ਉੱਤੋਂ ਕਿ ਉਹ ਬਿਨਾਂ ਕਿਸੇ ਗੱਲੋਂ ਇਸ ਤਰ੍ਹਾਂ ਦੇ ਹਮਲੇ ਕਰਨ, ਭਾਵੇਂ ਉਹ ਰਬੜ ਦੀਆਂ ਬੁਲੇਟਸ ਹੋਣ, ਭਾਵੇਂ ਉਹ SLR ਦੇ ਜਿਹੜੇ ਸ਼ੈਲਸ ਬਰਾਮਦ ਹੋਏ ਨੇ ਉਹਨਾਂ ਦੀ ਗੱਲ ਹੋਵੇ, ਜਾਂ ਤਾਂ ਹੋਵੇ ਕਿ ਕੋਈ ਬੰਦਾ ਅੱਗੇ ਜਾ ਰਿਹਾ ਔਰ ਬੜਾ ਫੋਰਸਫੁਲੀ, ਬੜਾ ਐਗਰੈਸਿਵਲੀ ਅੱਗੇ ਜਾ ਰਿਹਾ। ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਖੜੇ ਨੇ ਔਰ ਅੱਗੇ ਜਾਣਾ ਚਾਹੁੰਦੇ ਨੇ, ਔਰ ਮੈਨੂੰ ਨਹੀਂ ਲੱਗਦਾ ਜਾਂ ਕਿਸੇ ਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਜਾਣ ਦੇ ਵਿੱਚ ਕੋਈ ਹਰਜ਼ ਹੋ ਸਕਦਾ ਆ, ਪਰ ਫਿਰ ਅਚਾਨਕ ਇਦਾਂ ਦੇ ਹਮਲੇ ਕਿਉਂ?
ਨਹੀਂ, ਮੈਂ ਹੋਰ ਵੀ ਕਈ ਦੋਸਤਾਂ ਨਾਲ ਇਹ ਆਪਾਂ ਹਾਸੇ ਮਜ਼ਾਕ 'ਚ ਗੱਲ ਕੀਤੀ ਹੈ। ਆਪਾਂ ਕਿੰਨੇ ਸਮੇਂ ਤੋਂ ਕ੍ਰਾਈਮ ਰਿਪੋਰਟਿੰਗ ਵੀ ਕਰਦੇ ਰਹੇ ਜਾਂ ਹੋਰ ਸਾਰਾ ਕੁਝ ਕਰਦੇ ਰਹੇ ਆ। ਅਕਸਰ ਜਦੋਂ ਕੋਈ ਘਟਨਾ ਵਾਪਰਦੀ ਹੈ, ਉਹ ਫਰਜ਼ ਕਰੋ ਇੱਥੇ ਇੱਕ ਥਾਣੇ ਦੀ ਹੱਦ ਹੈ, ਉੱਥੇ ਦੂਜੇ ਥਾਣੇ ਦੀ ਹੱਦ ਹੈ, ਤਾਂ ਥਾਣੇ ਵਿਦਇਨ ਸਟੇਟ, ਵਿਦਇਨ ਜਿਹੜਾ ਹੈਗਾ ਜਿਹੜਾ ਜ਼ਿਲ੍ਹੇ 'ਚ, ਜ਼ਿਲ੍ਹਾ ਪੁਲਿਸ ਜ਼ਿਲ੍ਹੇ ਦੇ ਅੰਦਰ ਹੀ ਥਾਣੇ ਵਾਲੇ ਵੀ ਲੜ ਪੈਂਦੇ ਨੇ, ਨਹੀਂ ਜੀ ਇਹ ਸਾਡੀ ਹੱਦ ਨਹੀਂ ਹੈਗੀ, ਇਹ ਤੁਹਾਡੀ ਹੱਦ ਨਹੀਂ ਹੈਗੀ। ਉਹ ਦੂਜੇ ਦੀ ਉਹ ਖਹਿੜਾ ਛਡਾਉਂਦੇ ਨੇ ਕਿ ਨਾ ਜੀ ਇਹ ਤੁਹਾਡੀ ਹੱਦ 'ਚ ਹੋਇਆ, ਅਸੀਂ ਇੱਥੇ ਐਕਸ਼ਨ ਨਹੀਂ ਲੈਣਾ। ਜਾਂ ਉਹ ਕਹਿੰਦੇ ਨਹੀਂ ਇਹ ਤਾਂ ਦੂਜਿਆਂ ਦੀ ਹੱਦ 'ਚ ਹੋਇਆ। ਇਹ ਤਾਂ ਫੇਰ ਸਟੇਟਾਂ ਨੇ ਦੋ, ਉਸ ਪਾਸੇ ਹਰਿਆਣਾ, ਇਸ ਪਾਸੇ ਪੰਜਾਬ ਹੈ, ਉਸ ਪਾਸੇ ਜ਼ਿਲ੍ਹਾ ਅੰਬਾਲਾ ਹਰਿਆਣੇ ਦਾ, ਇਸ ਪਾਸੇ ਜ਼ਿਲ੍ਹਾ ਪਟਿਆਲਾ ਪੰਜਾਬ ਦਾ ਹੈ। ਇੱਥੇ ਮੈਨੂੰ ਨਹੀਂ ਸਮਝ ਆ ਰਹੀ ਕਿ ਜਿਹੜੀ ਪੁਲਿਸ ਅਕਸਰ ਹੱਦ ਪਿੱਛੇ ਕਤਰਾਣ ਲੱਗ ਜਾਂਦੀ ਹੈ ਕਿ ਜਦੋਂ ਹੱਦ ਬਾਰੇ ਅਨਸਰਟੈਂਟੀ ਹੈ ਕਿ ਕਿਹਦੀ ਹੱਦ ਹੈ, ਕਿਹਦੀ ਕਿਹਦੀ ਜੁਰਿਡਿਕਸ਼ਨ ਹੈ, ਕਿਹੜੇ ਥਾਣੇ ਦੀ, ਕਿਹੜੀ ਸਟੇਟ ਦੀ, ਉਹ ਕਾਰਵਾਈ ਨਹੀਂ ਕਰਦੇ। ਆਪਾਂ ਅਕਸਰ ਇਹ ਚੀਜ਼ ਮਹਿਸੂਸ ਕੀਤੀ ਹੈ ਕਿ ਇੱਥੇ ਤੁਸੀਂ ਹੱਦ ਤੋਂ ਹੀ ਪਾਰ ਜਾ ਰਹੇ ਹੋ, ਇਹ ਤਾਂ ਬਿਲਕੁਲ ਹੀ ਇਲੀਗਲ ਹੈ। ਤਾਂ ਤੁਸੀਂ ਜਿਹੜੀ ਆਮ ਪ੍ਰੈਕਟਿਸ ਦੇ ਵਿੱਚ ਜਿਹੜੀ ਤੁਸੀਂ ਕੰਮ ਕਰਕੇ ਰਾਜੀ ਨਹੀਂ, ਪੁਲਿਸ ਵਾਲੇ ਕਹਿ ਲਓ ਜਾਂ ਕੋਈ ਵੀ ਕਹਿ ਲਓ, ਉਹ ਕਹਿੰਦੇ ਨੇ ਨਾ ਜੀ ਸਾਡੀ ਜੁਰਿਡਿਕਸ਼ਨ ਨਹੀਂ, ਪਹਿਲਾਂ ਜੁਰਿਡਿਕਸ਼ਨ ਫਿਕਸ ਕਰਾਂਗੇ, ਉਸ ਤੋਂ ਬਾਅਦ ਕਹਾਂਗੇ ਕਿ ਸਾਡੇ ਥਾਣੇ ਦਾ ਕੰਮ ਹੈ ਕਿ ਤੁਹਾਡੇ ਥਾਣੇ ਦਾ ਕੰਮ ਹੈ, ਸਾਡੀ ਸਟੇਟ ਦਾ ਕੰਮ ਹੈ ਕਿ ਤੁਹਾਡੀ ਸਟੇਟ ਦਾ ਕੰਮ ਹੈ। ਇੱਥੇ ਤੁਸੀਂ ਦੂਜੀ ਸਟੇਟ 'ਚ ਜਾ ਕੇ ਜਾਣਬੁੱਝ ਕੇ ਜਾ ਕੇ ਕਰ ਰਹੇ ਹੋ। ਮੇਰੇ ਖਿਆਲ 'ਚ ਤਾਂ ਇਹ ਭਾਵੇਂ ਕਿਸਾਨਾਂ ਤੇ ਵੀ ਹਮਲੇ ਹੋ ਰਹੇ ਨੇ, ਜਦੋਂ ਤੱਕ ਕਿਸਾਨ ਉਹਨਾਂ ਦੀ ਹੱਦ ਅੰਦਰ ਜਾ ਕੇ ਕੋਈ ਉਹਨਾਂ ਵਾਸਤੇ ਖਤਰਾ ਖੜਾ ਨਹੀਂ ਕਰਦੇ, ਉਹਨਾਂ ਦਾ ਉਹਨਾਂ ਦੇ ਉੱਤੇ ਅਟੈਕ ਕਰਨਾ ਨਹੀਂ ਬਣਦਾ। ਮੈਂ ਇਹ ਮਹਿਸੂਸ ਕਰਦਾ ਨਿੱਜੀ ਤੌਰ ਦੇ ਉੱਤੇ।
ਪਰ ਤਾਂ ਵੀ ਹਮਲੇ ਹੋ ਰਹੇ ਆ। ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਖਾਸ ਕਰਕੇ ਜਿਹੜਾ ਜੁਰਿਸਡਿਕਸ਼ਨ ਵਾਲੀ ਤੁਸੀਂ ਗੱਲ ਕੀਤੀ ਹੈ, ਹਾਈ ਕੋਰਟ ਦੇ ਵਕੀਲ ਨੇ ਅਸੀਂ ਗੱਲ ਵੀ ਕਰ ਰਹੇ ਸਾਂ, ਹਾਕਮ ਸਿੰਘ, ਉਹਨਾਂ ਨੇ ਜ਼ਰੂਰ ਅੱਗੇ ਪਟੀਸ਼ਨ ਮੂਵ ਕਰਨੀ ਹੈਗੀ ਹੈ ਉਸ ਮਾਮਲੇ ਦੇ ਵਿੱਚ, ਔਰ ਖਾਸ ਕਰਕੇ ਤੁਹਾਡਾ ਜ਼ਿਕਰ ਵੀ ਉਸ ਵਿੱਚ ਆਇਆ, ਉਹ ਵੀ ਦੱਸਿਓ ਕੀ ਮਾਮਲਾ ਸੀ।
ਇੱਕ ਦੇ ਉੱਤੇ PIL 12 ਤਾਰੀਖ ਨੂੰ ਹੀ ਸ਼ਾਇਦ ਪੈ ਗਈ ਸੀ। ਐਡਵੋਕੇਟ ਉਦੇ ਪ੍ਰਤਾਪ ਸਿੰਘ ਨੇ, ਉਹਨਾਂ ਨੇ ਪਾਈ ਸੀ ਕਿ ਇਹ ਬੈਰੀਕੇਡ ਕਿਉਂ ਲਗਾਏ ਗਏ ਨੇ, ਇੰਟਰਨੈਟ ਕਿਉਂ ਬੰਦ ਕੀਤਾ ਗਿਆ ਹੈ, ਲੋਕਾਂ ਨੂੰ ਕਿਉਂ ਪ੍ਰੋਬਲਮ ਆ ਰਹੀ ਹੈ। ਉਸ ਮਾਮਲੇ 'ਚ ਸਟੇਟਸ ਰਿਪੋਰਟ ਜਿਹੜਾ ਹੈਗਾ ਪੰਜਾਬ, ਹਰਿਆਣਾ ਤੇ ਕੇਂਦਰ ਸਰਕਾਰ ਤੋਂ ਮੰਗਿਆ ਸੀ, ਤੇ ਉਹ ਸਟੇਟਸ ਰਿਪੋਰਟ 15 ਫਰਵਰੀ ਨੂੰ ਜਿਹੜਾ ਹੈ ਤਿੰਨੋਂ ਸਟੇਟਾਂ ਨੇ, ਜੋ ਮੇਰੀ ਜਾਣਕਾਰੀ ਹੈ, ਉਹ ਦਾਖਲ ਕਰ ਦਿੱਤਾ ਹੈ। ਅਗਲੀ ਸੁਣਵਾਈ ਹੋਣੀ ਹੈ। 15 ਫਰਵਰੀ ਨੂੰ ਜਦੋਂ ਸੁਣਵਾਈ ਸੀ ਤਾਂ ਐਡਵੋਕੇਟ ਉਦੇ ਪ੍ਰਤਾਪ ਸਿੰਘ ਦਾ ਮੈਨੂੰ ਫੋਨ ਆਇਆ ਸੀ, ਉਹਨਾਂ ਨੇ ਮੇਰੀ ਜਾਣਕਾਰੀ ਲਈ ਸੀ, ਮੇਰੀ MLR, ਮੇਰੇ ਜੋ ਵੀ ਮੈਂ ਦਵਾਈਆਂ ਖਾ ਰਿਹਾ ਜਾਂ ਜੋ ਮੇਰੇ ਨਾਲ ਟ੍ਰੀਟਮੈਂਟ ਮੇਰਾ ਹੋਇਆ, ਉਹ ਸਾਰੀ ਡਿਟੇਲ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਔਨ ਰਿਕਾਰਡ ਜਿਹੜੀ ਹੈਗੀ ਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਉਸ PIL ਦੇ ਤਹਿਤ ਆ ਗਿਆ ਕੱਲ 15 ਫਰਵਰੀ ਨੂੰ। ਤੇ ਐਡਵੋਕੇਟ ਹਾਕਮ ਸਿੰਘ ਉਹਨਾਂ ਨਾਲ ਵੀ ਰਾਬਤਾ ਹੋਇਆ, ਉਹਨਾਂ ਨੇ ਵੀ ਮੇਰੇ ਨਾਲ ਰਾਬਤਾ ਕੀਤਾ ਸੀ। ਐਡਵੋਕੇਟ ਹਾਕਮ ਸਿੰਘ ਨੇ ਦੱਸਿਆ ਕਿ ਉਹ ਸਾਰੇ ਜਿੰਨੇ ਵੀ ਇਸ ਦੇ ਪੀੜਤ ਨੇ ਘਟਨਾਕ੍ਰਮ ਦੇ, ਉਹ ਸਾਰਿਆਂ ਦਾ ਡਾਟਾ ਇਕੱਠਾ ਕਰ ਰਹੇ ਨੇ। ਹੋ ਸਕਦਾ ਹੈ ਕਿ ਸੋਮ ਮੰਗਲਵਾਰ ਤੱਕ ਉਹ ਬਕਾਇਦਾ ਤੌਰ ਦੇ ਉੱਤੇ ਪਟੀਸ਼ਨ ਵੀ ਪਾਣਗੇ, ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਵੀ ਕਰਨਗੇ, ਮੁਆਵਜ਼ਿਆਂ ਦੀ ਮੰਗ ਕਰਨਗੇ। ਮੁਆਵਜ਼ਾ ਸਾਡੇ ਲਈ ਇੰਨਾ ਕੋਈ ਜ਼ਿਆਦਾ ਮਹੱਤਵਪੂਰਨ ਨਹੀਂ, ਕਿਉਂਕਿ ਕੋਈ ਏਡੀ ਜ਼ਿਆਦਾ ਮੈਂ ਕੋਈ ਇਹ ਨਹੀਂ ਕਿ ਮੈਂ ਮੰਜੇ ਤੇ ਹੀ ਪੈ ਗਿਆ ਹਾਂ। 2 ਦਿਨ ਜ਼ਰੂਰ ਮੈਂ ਐਡਮਿਟ ਰਿਹਾ, ਜੇਕਰ ਮੇਰਾ ਵੱਧ ਨੁਕਸਾਨ ਹੋ ਜਾਂਦਾ ਤਾਂ ਕੌਣ ਵਾਲੀ ਵਾਰਸ ਸੀ, ਜਾਂ ਮੇਰਾ ਜਾਂ ਕਿਸੇ ਵੀ ਪੱਤਰਕਾਰ ਦਾ ਜਾਂ ਕਿਸੇ ਵੀ ਕਿਸਾਨ ਦਾ। ਤੇ ਦੂਜੀ ਗੱਲ ਜਿਹੜੀ ਹੈ ਕਿ ਆਖਰਕਾਰ ਇੱਕ ਆਮ ਇੱਕ ਕਿਸੇ ਵੀ ਹਿਊਮਨ ਬੀਇੰਗ ਦੀ ਜਾਨ ਨੂੰ ਤਾਂ ਖਤਰਾ ਖੜਾ ਹੋਇਆ ਨਾ ਉੱਥੇ। ਅੱਜ ਕਿਸਾਨ ਦੀ ਮੌਤ ਵੀ ਹੋ ਗਈ ਹੈ, ਭਾਵੇਂ ਉਹ ਹਾਰਟ ਅਟੈਕ ਕਰਕੇ ਹੋਈ ਹੈ, ਦਿਲ ਦੀ ਬਿਮਾਰੀ ਕਰਕੇ ਹੋਈ ਹੈ, ਪਰ ਮਾਹੌਲ ਤਾਂ ਉਹ ਬਣਿਆ ਨਾ, ਕਿਉਂਕਿ ਤੁਸੀਂ ਅੱਜ ਤਾਂ ਖੈਰ ਸ਼ੈਲਿੰਗ ਹੋਈ ਆ ਉੱਥੇ, ਕੱਲ ਪੂਰਾ ਦਿਨ ਨਹੀਂ ਹੋਈ ਸੀ। ਕੱਲ ਮੈਂ ਸ਼ਾਮੀ ਜਦੋਂ ਉੱਥੇ ਗਿਆ, ਉਸ ਵਕਤ ਵੀ ਉੱਥੇ ਸਾਹ ਲੈਣਾ ਮੁਸ਼ਕਲ ਸੀ, ਕਿਉਂਕਿ ਟੀਅਰ ਗੈਸ ਦੀ ਸ਼ੈਲਿੰਗ ਇੰਨੀ ਜ਼ਿਆਦਾ ਹੋਈ ਹੋਈ ਸੀ ਤੇ ਉੱਥੇ ਖੜੇ ਹੋਣਾ ਮੁਸ਼ਕਲ ਸੀ। ਆਮ ਜਿਸ ਨੂੰ ਥੋੜੀ ਬਹੁਤੀ ਕੋਈ ਤਕਲੀਫ ਹੈ, ਸਾਹ ਦੀ ਤਕਲੀਫ ਹੈ, ਕੋਈ ਅਲਰਜੀ ਹੈ ਕਿਸੇ ਨੂੰ, ਤਾਂ ਉਸ ਬੰਦੇ ਵਾਸਤੇ ਮੇਰੇ ਖਿਆਲ 'ਚ ਆਲੇ ਦੁਆਲੇ ਪਿੰਡ ਵੀ ਨੇ, ਖੇਤੀ ਵੀ ਹੁੰਦੀ ਹੈ, ਢਾਬੇ ਨੇ, ਸਰਕਾਰੀ ਦਫ਼ਤਰ ਨੇ, ਪ੍ਰਾਈਵੇਟ ਦਫ਼ਤਰ ਨੇ, ਸਕੂਲ ਨੇ, ਤਾਂ ਉਹ ਇਲਾਕੇ ਦੇ ਵਿੱਚ ਲੋਕਾਂ ਨੂੰ ਕਿੰਨੀ ਦੇਰ ਇਹ ਜਿਹੜਾ ਹੈ ਝੱਲਣਾ ਪਏਗਾ। ਸੋ ਮੇਰੇ ਖਿਆਲ 'ਚ ਇਹ ਜੇਕਰ ਹਾਈ ਕੋਰਟ 'ਚ ਲੜਾਈ ਲੜੀ ਜਾਏਗੀ ਤਾਂ ਇਹ ਸਾਰੇ ਪਹਿਲੂਆਂ ਤੋਂ ਲੜਾਈ ਲੜੀ ਜਾਏਗੀ। ਐਡਵੋਕੇਟ ਹਾਕਮ ਸਿੰਘ ਮੇਰੇ ਖਿਆਲ 'ਚ ਤਿਆਰੀ ਕਰ ਰਹੇ ਨੇ ਇਸ ਵਾਸਤੇ।
ਨੀਲ ਜੀ, ਤੁਸੀਂ ਮੈਂ ਆਖਰੀ ਸਵਾਲ ਹੀ ਕਰਾਂਗਾ। ਤੁਸੀਂ ਬੇਸ਼ੱਕ ਇਸ ਮਾਮਲੇ ਨੂੰ ਬੜੇ ਕਰੀਬੀਓਂ ਦੇਖਿਆ ਆ, ਹੰਢਾਇਆ ਵੀ ਹੈ ਔਰ ਹੁਣ ਤੱਕ ਜੋ ਕੁਝ ਹੋ ਰਿਹਾ ਤੁਸੀਂ ਵੇਖ ਸੁਣ ਰਹੇ ਹੋ, ਪਰ ਇਹਨਾਂ ਮਾਮਲਿਆਂ ਨੂੰ ਲੈ ਕੇ ਜੋ ਮੌਜੂਦਾ ਹਾਲਾਤ ਬਣੇ ਹੋਏ ਨੇ ਧਰਨੇ ਦੇ ਵਿੱਚ, ਉਹ ਭਾਵੇਂ ਸ਼ੰਭੂ ਦਾ ਹੋਵੇ, ਭਾਵੇਂ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਚੱਲਦੇ ਖਨੌਰੀ ਚੱਲਦੇ ਪਏ ਨੇ ਉਹਨਾਂ ਉੱਥੇ ਹੋਵੇ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਅੰਦੋਲਨ ਦੇ ਵਿੱਚ ਹੁਣ ਗਾਂਹ ਦੀ ਕੀ ਸੋਚਿਆ ਜਾ ਸਕਦਾ, ਕੀ ਹੋ ਸਕਦਾ?
ਦੇਖੋ, Punjab and Haryana High Court ਨੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ 13 ਫਰਵਰੀ ਨੂੰ ਸਵੇਰੇ ਹੀ ਕਿ ਤੁਸੀਂ ਕੋਈ ਥਾਂ ਨਿਸ਼ਚਿਤ ਕਰ ਦਿਓ ਕਿ ਜਿਸ ਥਾਂ ਦੇ ਉੱਤੇ ਕਿਸਾਨ ਬਹਿ ਜਾਣ ਤੇ ਉਹ ਆਪਣਾ ਧਰਨਾ ਦੇਣ। ਤੁਹਾਨੂੰ ਪਤਾ ਹੀ ਹੋਵੇਗਾ ਕਿ ਚੰਡੀਗੜ੍ਹ ਦੇ ਵਿੱਚ ਪਹਿਲਾਂ ਮਟਕਾ ਚੌਂਕ ਸੀ, ਇੱਕ ਪਾਸੇ ਰੋਜ਼ ਗਾਰਡਨ ਹੈ ਇੱਕ 16 ਸੈਕਟਰ ਦਾ, ਦੂਜੇ ਪਾਸੇ 17 ਸੈਕਟਰ ਦਾ ਤਾਜ ਹੋਟਲ ਹੈ, ਉਧਰਲੇ ਬੰਨੇ 10 ਸੈਕਟਰ ਦਾ ਆਰਟਸ ਕਾਲਜ ਹੈ, ਇਧਰਲੇ ਪਾਸੇ ਚੰਡੀਗੜ੍ਹ ਹਾਊਸਿੰਗ ਬੋਰਡ ਦਾ ਹੈੱਡਕੁਆਟਰ ਹੈ 9 ਸੈਕਟਰ ਦੇ ਵਿੱਚ। ਉਹਦੇ ਸੈਂਟਰ 'ਚ ਜਿਹ 'ਚ ਮਟਕਾ ਨੁਮਾ ਜਿਹੜੀ ਇੱਕ ਬਣੀ ਹੋਈ ਹੈ, ਉਹਦੇ 'ਚੋਂ ਪਾਣੀ ਵਹਿੰਦਾ ਰਹਿੰਦਾ, ਉਹਨੂੰ ਮਟਕਾ ਚੌਂਕ ਕਹਿੰਦੇ ਨੇ। ਉੱਥੇ ਬੜੇ ਲੰਮਾ ਸਮਾਂ ਉਹ ਧਰਨਿਆਂ ਵਾਸਤੇ ਮੁਕੱਰਰ ਥਾਂ ਸੀ। ਕਿਉਂ? ਕਿਉਂਕਿ ਉਹ ਤੋਂ ਜਦੋਂ ਅੱਗੇ ਜਾਂਦੇ ਆ ਤਾਂ ਉਹਦੇ ਖੱਬੇ ਪਾਸੇ ਦੋਵਾਂ ਸਟੇਟਾਂ ਦੀ ਹਾਈ ਕੋਰਟ ਆ ਜਾਂਦੀ ਹੈ, ਸਣੇ ਚੰਡੀਗੜ੍ਹ ਯੂਟੀ ਦੀ, ਦੋਵਾਂ ਸਟੇਟਾਂ ਦੀ ਵਿਧਾਨ ਸਭਾ ਆ ਜਾਂਦੀ ਹੈ, ਦੋਵਾਂ ਸਟੇਟਾਂ ਦੀ ਸੈਕਟਰੀਏਟ ਆ ਜਾਂਦੀ ਹੈ। ਖੱਬੇ ਪਾਸੇ ਪੰਜਾਬ ਪੁਲਿਸ ਹੈੱਡਕੁਆਟਰ ਹੈ, ਹਰਿਆਣਾ ਮਿਨੀ ਸੈਕਟਰੀਏਟ ਹੈ, ਪੰਜਾਬ ਮਿਨੀ ਸੈਕਟਰੀਏਟ ਹੈ ਤੇ ਇਸ ਤੋਂ ਇਲਾਵਾ ਚੰਡੀਗੜ੍ਹ ਪੁਲਿਸ ਦਾ ਹੈੱਡਕੁਆਟਰ ਹੈ। ਤਾਂ ਸਾਰੀਆਂ ਚੀਜ਼ਾਂ ਨੇ, 17 ਸੈਕਟਰ 'ਚ ਸਰਕਾਰੀ ਦਫ਼ਤਰ ਨੇ। ਤਾਂ ਆਮ ਤੌਰ ਦੇ ਉੱਤੇ ਉਹ ਧਰਨਾ ਪੁਆਇੰਟ ਇਸ ਕਰਕੇ ਸੀ ਕਿ ਜਦੋਂ ਵੀ ਕੋਈ ਮੰਤਰੀ, ਕੋਈ ਐਮਐਲਏ, ਕੋਈ ਜੱਜ, ਕੋਈ ਅਫਸਰ ਇੱਥੋਂ ਲੰਘੇ ਤਾਂ ਉਹਨੂੰ ਪਤਾ ਹੋਏ ਕਿ ਵੀ ਅੱਜ ਇੱਥੇ ਧਰਨਾ ਕਿਉਂ ਹੈ, ਸਰਕਾਰ ਤੱਕ ਗੱਲ ਪਹੁੰਚ ਜਾਂਦੀ ਸੀ। ਪਰ ਉਸ ਨਾਲ ਸਾਰਾ ਸ਼ਹਿਰ ਡਿਸਟਰਬ ਹੋਣ ਲੱਗ ਗਿਆ। 2002 ਦੇ ਵਿੱਚ ਬਹੁਤ ਵੱਡਾ ਕਿਸਾਨ ਅੰਦੋਲਨ ਹੋਇਆ ਸੀ। ਮੈਂ ਉਦੋਂ ਪਸ਼ੌਰਾ ਸਿੰਘ ਸਿੱਧੂਪੁਰ ਜਿਉਂਦੇ ਹੁੰਦੇ ਸੀਗੇ, ਤਾਂ ਉਹ ਲੀਡ ਕਰ ਰਹੇ ਸੀ ਉਦੋਂ, ਤਾਂ ਉਹ ਮੈਂ ਕਵਰ ਕੀਤਾ ਸੀ। ਉਦੋਂ ਰੋਜ਼ ਗਾਰਡਨ ਦੇ ਵਿੱਚ ਫੁੱਲਾਂ ਦੀਆਂ ਝਾੜੀਆਂ ਦੇ ਉੱਤੇ ਕਿਸਾਨਾਂ ਦੇ ਕਛਹਿਰੇ ਸੁੱਕਣੇ ਪਏ ਹੁੰਦੇ ਸੀਗੇ ਤੇ ਜਿਹੜੇ ਉਹਦੇ ਸੀਗੇ ਫੁਵਾਰਿਆਂ ਦੇ ਥਾਂ ਸੀਗੀ ਉਹਦੇ ਉੱਥੇ ਕਿਸਾਨ ਗੋਤੇ ਲਾਉਂਦੇ ਹੁੰਦੇ ਸੀਗੇ। ਤਾਂ ਉਸ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਜਿਹੜਾ ਧਰਨਾ ਗਰਾਊਂਡ ਹੈ, ਰੈਲੀ ਗਰਾਊਂਡ ਹੈ, ਉਹਨੂੰ ਸ਼ਹਿਰ ਤੋਂ ਬਾਹਰ, ਜਿੱਥੇ ਪੰਜਾਬ ਯੂਨੀਵਰਸਿਟੀ ਦੇ ਨਾਲ ਹੀ 25 ਸੈਕਟਰ ਹੈ, ਜਿੱਥੇ ਸ਼ਮਸ਼ਾਨ ਭੂਮੀ ਵੀ ਹੈ, ਪਿੱਛੇ ਡੱਡੂ ਮਾਜਰਾ ਪਿੰਡ ਹੈ, ਉੱਥੇ ਉਹ ਥਾਂ ਮੁਕੱਰਰ ਚੰਡੀਗੜ੍ਹ ਦੇ ਵਿੱਚ ਕੀਤੀ ਹੋਈ ਹੈ। ਧਰਨਾ ਤੇ ਰੈਲੀ ਗਰਾਊਂਡ ਉਹਨੂੰ ਕਹਿੰਦੇ ਆ। ਭਾਵੇਂ ਕਿ 2019 ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਲੈਕਸ਼ਨ ਰੈਲੀ ਵੀ ਹੋਈ ਸੀ, ਉਹਨਾਂ ਨੂੰ ਵੀ ਉੱਥੇ ਹੀ ਕਰਨ ਦੀ ਇਜਾਜ਼ਤ ਮਿਲੀ ਸੀ। ਤਾਂ ਉੱਥੇ ਹੀ ਹੁਣ ਵੀ ਜਦੋਂ ਧਰਨੇ ਹੁੰਦੇ ਨੇ, ਰੈਲੀਆਂ ਹੁੰਦੀਆਂ ਨੇ, ਤਾਂ ਸੈਕਟਰ 25 ਸ਼ਹਿਰ ਦੇ ਬਾਹਰ-ਬਾਹਰ ਹੈ, ਉੱਥੇ ਧਰਨੇ ਹੁੰਦੇ ਨੇ, ਸ਼ਹਿਰ ਡਿਸਟਰਬ ਨਹੀਂ ਹੁੰਦਾ, ਆਮ ਲੋਕ ਡਿਸਟਰਬ ਨਹੀਂ ਹੁੰਦੇ। ਇਹ ਬਹੁਤ ਵਧੀਆ ਸੁਝਾਅ ਜਿਹੜਾ ਹਾਈ ਕੋਰਟ ਦਾ ਸੀ, ਮੇਰੇ ਖਿਆਲ 'ਚ ਇਸ ਨੂੰ ਮੰਨ ਲੈਣਾ ਚਾਹੀਦਾ। ਕਿਸਾਨਾਂ ਨੂੰ ਵੀ ਮੇਰੇ ਖਿਆਲ 'ਚ ਕੋਈ ਹਰਜ ਨਹੀਂ ਹੋਏਗਾ ਉਹਨਾਂ ਨੂੰ ਬੈਠਣ ਵਾਸਤੇ, ਉਹਨਾਂ ਨੂੰ ਵੀ ਸੜਕਾਂ ਤੇ ਸੌਣ ਦੀ ਕੋਈ ਸ਼ੌਂਕ ਨਹੀਂ ਹੈਗਾ। ਉਹਨਾਂ ਦੀ ਮੰਗਾਂ ਨੇ, ਐਮਐਸਪੀ ਹੈ, ਜੋ ਵੀ ਹੈ, ਭਾਵੇਂ ਜਿੰਨੀਆਂ ਮਰਜ਼ੀ ਲੰਮੀਆਂ ਚੱਲਣੀਆਂ ਨੇ। ਹੁਣ ਭਾਵੇਂ ਚੋਣ ਜਾਬਤਾ ਲੱਗ ਜੇ ਤਾਂ ਕਿਸਾਨ ਕਿਹਦੇ ਖਿਲਾਫ ਲੜਨਗੇ ਫਿਰ? ਚੋਣ ਜਾਬਤਾ ਲੱਗ ਗਿਆ ਤਾਂ ਕਿਸਾਨਾਂ ਨੇ ਪਰ ਆਪਣੀ ਮੰਗਾਂ ਤਾਂ ਜਾਰੀ ਰੱਖਣੀ, ਆਪਣਾ ਸੰਘਰਸ਼ ਤਾਂ ਜਾਰੀ ਰੱਖਣਾ, ਤਾਂ ਉਹਨਾਂ ਵਾਸਤੇ ਥਾਂ ਮੁਕੱਰਰ ਕਰ ਦੇਣੀ ਚਾਹੀਦੀ ਹੈ। ਦਿੱਲੀ ਦੇ ਬਾਹਰ-ਬਾਹਰ ਬਹੁਤ ਸਾਰੀ ਥਾਂ ਪਈ ਹੈ, ਉੱਥੇ ਥਾਂ ਮੁਕੱਰਰ ਕਰ ਦਿਓ। ਦੂਜਾ ਤੁਸੀਂ ਮੈਨੂੰ ਪੁੱਛਿਆ ਕਿ ਇਹ ਧਰਨੇ ਦਾ ਅੱਗੇ ਕੀ ਹੋਏਗਾ, ਕਿਸ ਪਾਸੇ ਜਾਏਗਾ। ਦੇਖੋ, ਅਸੀਂ ਬਤੌਰ ਪੱਤਰਕਾਰ ਟਿੱਪਣੀ ਕਰਦੇ ਚੰਗੇ ਨਹੀਂ ਲੱਗਦੇ, ਨਾ ਕਿਸੇ ਨੂੰ ਸਲਾਹ ਦਿੰਦੇ ਚੰਗੇ ਲੱਗਦੇ ਆ। ਅਸੀਂ ਕਿਸੇ ਦੇ ਸਲਾਹਕਾਰ ਨਹੀਂ ਆ। ਜੇਕਰ ਸਰਕਾਰ ਨਾਲ ਵਧੀਕੀ ਹੁੰਦੀ ਹੈ ਤਾਂ ਆਪਾਂ ਸਰਕਾਰ ਦੇ ਹੱਕ 'ਚ ਵੀ ਖੜਦੇ ਆ, ਲੋਕਾਂ ਨਾਲ ਵਧੀਕੀ ਹੁੰਦੀ ਹੈ ਆਪਾਂ ਲੋਕਾਂ ਦੇ ਹੱਕ 'ਚ ਵੀ ਖੜਦੇ ਆ। ਸਰਕਾਰ ਗਲਤ ਕਰਦੀ ਹੈ, ਅਸੀਂ ਸਰਕਾਰ ਦੇ ਖਿਲਾਫ ਵੀ ਬੋਲਦੇ ਆ। ਲੋਕਾਂ ਨੇ ਜੇਕਰ ਕਿਸਾਨਾਂ ਨੇ ਕਿਸੇ ਪੱਤਰਕਾਰ ਦਾ ਸਿਰ ਫਾੜਿਆ ਤਾਂ ਅਸੀਂ ਉਹਨਾਂ ਦੇ ਖਿਲਾਫ ਵੀ ਆ। ਤਾਂ ਉਹ ਕਿਸਾਨ ਨੇਤਾਵਾਂ ਦੀ ਵਿਜ਼ਡਮ ਹੈ, ਉਹਨਾਂ ਦੀ ਸੋਝੀ ਹੈ ਕਿ ਉਹਨਾਂ ਨੇ ਸਾਰਥਕ ਰੂਪ ਨਾਲ ਆਪਣਾ ਅੰਦੋਲਨ ਜਿਹੜਾ ਹੈ ਕਿਵੇਂ ਸਿਰੇ ਚੜਾਉਣਾ ਹੈ ਤੇ ਆਪਣੀਆਂ ਮੰਗਾਂ ਮਨਵਾ ਕੇ ਮੁੜਨਾ ਹੈ ਬਗੈਰ ਕੋਈ ਹੋਰ ਜ਼ਿਆਦਾ ਨੁਕਸਾਨ ਕਰਾਏ।
ਬਿਲਕੁਲ, ਤੇ ਇਹੀ ਉਮੀਦ ਕਰਦੇ ਹਾਂ ਨੀਲ ਜੀ, ਤੁਸੀਂ ਛੇਤੀ ਰਿਕਵਰ ਕਰੋ ਔਰ ਛੇਤੀ ਤੁਸੀਂ ਵਾਪਸ ਆਪਣੇ ਕੰਮ ਤੇ ਆਓ। ਤੇ ਬਿਲਕੁਲ ਇਹ ਹਾਲਾਤ ਜਿਹੜੇ ਨੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਨੀਲ ਜੀ ਦੇ ਸਿਰ ਤੇ ਜਿਹੜੀ ਸੱਟ ਲੱਗੀ ਹੈ, ਉਹ ਤੁਸੀਂ ਦੇਖ ਕੇ ਸਮਝ ਗਏ ਹੋਵੋਗੇ ਕਿ ਇੰਪੈਕਟ ਕਿੰਨਾ ਗੁੱਝਾ ਸੀ ਉਸ ਦਾ, ਨੀਲ ਜੀ ਦੇ ਉੱਤੇ, ਉਹਨਾਂ ਦੇ ਸਰੀਰ ਦੇ ਉੱਤੇ ਕੀ ਅਸਰ ਪਿਆ ਹੋਵੇਗਾ। ਔਰ ਇਹੋ ਜਿਹੀ ਸਥਿਤੀ ਹੀ ਸ਼ੰਭੂ ਦੇ ਉੱਤੇ ਇਸੇ ਤਰ੍ਹਾਂ ਬਣੀ ਹੋਈ ਹੈ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਉਹ ਸਮਾਂ ਦੱਸੇਗਾ, ਔਰ ਇਸ ਧਰਨੇ ਦਾ, ਇਸ ਅੰਦੋਲਨ ਦਾ ਕੀ ਬਣਦਾ ਆ, ਉਹ ਵੀ ਵਕਤ ਆਉਣ ਤੇ ਪਤਾ ਲੱਗੇਗਾ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.